ਵੋਟਾਂ ਜਿਹੀਆਂ ਮੰਗਣ ਆਈ ਤੀਗੀ।
ਤੂੰ ਖੜੀ?
ਹਾਂ।
ਵੋਟਾਂ 'ਚ?
ਹਾਂ।
ਇਹ ਕਢਾਊ ਨਛਿੱਤਰਾ ਜਲੂਸ ਤੇਰਾ। ਮੇਰੇ ਸਾਲੇ ਦੀ ਅੰਨੀ ਦੇਖ ਤਾਂ ਲੈਂਦੀ ਮੂਹਰੇ ਕੌਣ ਖੜੀ ਐ।
ਇਹ ਤਾਂ ਟਾਂਕਾ ਛੱਡ, ਸਾਰਾ ਸਮਾਨੇ ਸੜ ਗਿਆ ਜੇ ਵੋਟਾਂ 'ਚ ਬਿਠਿਆ ਤੀ।
ਮੇਰੀ ਗੱਲ ਸੁਣ ਲਾ, ਪਤਾ ਨਹੀਂ ਕਿੰਨੇ ਕੁ ਨੂੰ ਲਾਰੇ ਲਾ ਰੱਖੇ ਨੇ ਉਹਨਾਂ ਨੂੰ, ਮਲੰਗਣੀ ਦੇ ਵਿਆਹ ਨੂੰ।
ਉਹ ਤੂੰ ਤਾਂ ਮੈਚ ਦੀ ਹੋਈ, ਮੈਚ ਦੀ ਹੋਈ।
ਲੈ ਰਾਜ, ਚਿੱਟਾ ਸੂਟ ਪਾ ਕੇ ਤਾਂ ਘਰੋਂ ਨਿਕਲ ਗਈ, ਉਹੀ ਨਾ ਕਿਤੇ ਲੋਕ ਦਾਗ ਲਵਾ ਦੇਣ ਚਿੱਟੇ ਸੂਟ ਨੂੰ। ਲਾਇਆ ਕਰਦੇ ਆ ਮਰ ਜਾਣੇ ਨੂੰ, ਲਾਲੇ ਨੂੰ ਦੇਖਦੇ ਆ, ਪਤਾ ਨਹੀਂ ਕਿੱਧਰ ਨੂੰ ਰਿਹਾ ਹੈਗਾ, ਦੀਦੀ ਨਹੀਂ ਹੈਗਾ।
ਇੱਕ ਤਾਂ ਠੰਡ ਜ਼ਿਆਦੇ ਹੋ ਰਹੀ ਹੈ, ਇੱਕ ਤਾਂ ਆ ਵੀ ਅੱਗ ਵੀ ਬੁਝ ਗਈ। ਹੁਣ ਕਾਹਨੂੰ ਤੂੰ ਹੀ ਜਡੱਕੇ ਮਾਰੀ ਜਾਂਦਾ ਹੈ? ਹੈ ਨਾ ਅੱਜ ਉਹ ਦਿਖੇ ਮਲੰਗ ਕਿੱਧਰ ਲੰਘ ਭਰਜਾਈ ਸੁਣਦਾ ਨਹੀਂ। ਲੈ ਦੇਖ ਲੈ।
ਵੇ ਮਰ ਜਾਣਾ ਲਾਲੇ, ਨਾ ਤੂੰ ਰੇ ਧੂਈਆਂ ਚ ਡੱਕੇ ਕੱਢਣ ਲੱਗ ਰਿਹਾ, ਬੈਠਾ ਨਾ ਇਹ ਚ ਅੱਗ ਨਾ ਫੂਸ ਹੈ।
ਹੈਗੀ ਤੀ ਅੱਗ, ਹੁਣ ਬੁਝ ਗਈ ਟਾਈਮ ਨਾਲ।
ਹਾਂ ਨਾ ਉਰੇ ਠੰਡ ਕੰਨੀ ਆ ਨਾ, ਉਰੇ ਬੈਠੇ ਆਰਾਮ ਨਾਲ, ਮੈਨੂੰ ਖੜੀ ਕਰ ਰੱਖਿਆਗਾ ਵੋਟਾਂ 'ਚ, ਆਪ ਆਰਾਮ ਨਾਲ ਧੂਈਆਂ ਸੇਕਣ ਲੱਗ ਰਿਹਾਗਾ।
ਠੰਡ ਕਿੰਨੀ ਹੈ?
ਪਲੇਗ ਦੇ ਜਾਣਾ, ਉਹੀ ਨਾ ਕੋਈ ਲੋਕ ਸੇਕਾ ਲਵਾ ਦੇ ਆਪਾਂ ਨੂੰ।
ਕਾਹਨੂੰ ਲਵਾਉਂਦਾ ਕੋਈ ਸਿੱਕਾ? ਜਿਹੜੇ ਹਿਸਾਬ ਨਾਲ ਤੂੰ ਤਾਂ ਹੁਣੇ ਮੰਤਰੀ ਬਣ ਗਈ, ਚਿੱਟੇ ਲੱਗੀ ਸੂਟ ਪਾਣ ਮੰਤਰੀਆਂ ਵਾਂਗੂ।
ਲੈ ਹੁਣ ਮੰਤਰੀਆਂ ਦੇ ਨਾਲ ਬੈਠਿਆ ਕਰਾਂਗੇ, ਉੱਠਿਆ ਕਰਾਂਗੇ, ਫਿਰ ਹੁਣ ਪਤਾ ਤਾਂ ਲੱਗਦੀ ਹੈਗਾ ਵੀ ਮਾੜਾ ਮੋਟਾ ਟੌਰ ਤਾਂ ਬਦਲਣੀ ਪੈਂਦੀ ਆ।
ਅੱਛਾ।
ਸੋਹਣਾ ਹੀ ਲੱਗਦਾ।
ਨਾਲੇ ਤੈਂ ਦੱਸ, ਹੋਰ ਵੀ ਕਿਸੇ ਨੂੰ ਨਾਲ ਛੇੜ ਲਿਆ ਕਰ, ਆਪਾਂ ਦੋਏ ਵੋਟਾਂ ਮੰਗਦੇ ਸੋਹਣੇ ਲੱਗਦੇ ਆਂ।
ਵੇ ਹੋਰ ਤੋਂ ਮੈਂ ਕੀ ਲੈਣਾਗਾ, ਜਦ ਤੂੰ ਮੇਰੇ ਨਾਲ ਵੋਟ ਵੀ ਸਪੋਰਟ ਵੀ ਨਾਲ ਖੜਿਆਗਾ ਹੈ, ਫਿਰ ਮੈਨੂੰ ਕੋਈ ਡਰ ਨਹੀਂ। ਤੇਰੇ ਸਿਰ ਤੇ ਤਾਂ ਮੈਨੂੰ ਜਮੀ ਫਿਕਰ ਨਹੀਂ ਹੈਗਾ।
ਮੈਂ ਤਾਂ ਪੂਰਾ ਜ਼ੋਰ ਲਾ ਰੱਖਿਆ, ਮੈਂ ਤਾਂ ਨਹੀਂ ਦੇਖ ਤੇਰੀ ਢੂਹੀ ਲੱਗਣ ਦਿੰਦਾ।
ਹਾਂ, ਪੱਕੀ ਗੱਲ ਆ?
ਹਾਂ, ਮੈਂ ਤਾਂ ਗੱਲ ਸੁਣ, ਕੱਲੀ ਕੱਲੀ ਵੋਟ ਤੇ ਕਬਜ਼ਾ ਕਰ ਰੱਖਿਆ, ਦੁਕਾਨ ਚ ਉਹਦੇ ਦਾ ਹੱਥ ਖੁੱਲਾ ਕਰ ਰੱਖਿਆ ਵੀ ਜੀ ਤੋਂ ਸੌਦਾ ਲਿਜਾਇਆ ਜਾਂਦਾ ਹੈ, ਲੈ ਜਾਓ।
ਹਾਂ। ਬੇ ਬੰਟ ਦੇ ਚਾਹਰੇ ਚਹੂਰੇ ਜੇ ਠੰਡਾ ਕੀ ਬੁੜੇ ਠਹਿਰੇ ਨੂੰ ਚਾਹਰਾਂ ਦੀ ਮੁੱਠੀ ਦੇ ਦਿਆ ਕਰਾਂ।
ਹੈ ਚਾਹਰਿਆਂ ਨਾਲ ਕੀ ਬਣਦਾ, ਮੈਂ ਤਾਂ ਬਦਾਮ ਵੰਡਣ ਲੱਗ ਗਿਆ। ਗੱਲਾਂ ਕਿਹੜੀਆਂ ਕਰਦੀਆਂ ਭਰਜਾਈਏ।
ਪੱਕੀ ਗੱਲ ਆ?
ਹੋਰ।
ਸ਼ੁਕਰ ਆ ਮੇਰੇ ਇੰਨੀ ਤਾਂ ਸੁਣਦਾਗਾ ਤੂੰ।
ਹਾਂ, ਹੁਣ ਨਹੀਂ
ਇੱਕ ਉਹ ਬੇੜਾ ਬੈਠੀ ਵਾਲਾ ਦੇਖ ਲੈ ਨਛੱਤਰ ਐ, ਉਹ ਮੇਰੇ ਜੜਾਂ 'ਚ ਬੈਠਿਆ ਹੈਗਾ।
ਕੁਛ ਨਹੀਂ ਵਿਗਾੜ ਸਕਦਾ ਤੇਰਾ ਉਹ।
ਪੱਕੀ ਗੱਲ ਆ?
ਹਾਂ, ਉਹਨੂੰ ਤਾਂ ਲੋਕ ਉੱਤੋਂ ਉੱਤੋਂ ਮਿੱਠੀਆਂ ਗੋਲੀਆਂ ਦੇਈ ਜਾਂਦੇ ਨੇ ਵੀ ਫਿਰ ਵੀ ਚੱਲ ਆਂਦਾ ਬੰਦਾ ਜਿਵੇਂ।
ਨਾ ਬਾਕੀ ਮੈਨੂੰ ਤਾਂ ਹੁਣ ਦੇਖ ਕੋਈ ਸੋਚ ਫਿਕਰ ਨਹੀਂ, ਦੇਖ ਮੇਰੀ ਭੈਣ ਆ ਗਈ।
ਹਾਂ।
ਠੀਕ ਆ, ਹੁਣ ਮੇਰੀ ਭੈਣ ਨੂੰ ਲੈ ਕੇ ਚੱਲਿਆ ਕਰਾਂਗੇ, ਵੋਟਾਂ ਲੈਣ ਜਾਂਦਿਆ ਕਰਾਂਗੇ ਜਦ ਆਪਾਂ।
ਹਾਂ, ਇਹ ਨਛੱਤਰ ਨੂੰ ਤਾਂ ਆਪੇ ਸਾਂਭ ਲੂ।
ਨਛੱਤਰ ਨੂੰ ਉਹ ਆਪੇ ਸਾਂਭ ਲੂਗੀ, ਹੁਣ ਮੈਨੂੰ ਕੋਈ ਸੋਚ ਨਹੀਂ ਹੈਗੀ। ਹੁਣ ਤਾਂ ਕੋਈ ਮਰਜ਼ੀ ਆ ਜੇ, ਸਾਰਿਆਂ ਨੂੰ ਰੋੜ ਦੂੰਗੀ ਮੈਂ, ਮਾਰ ਮਾਰ ਠੇਡੇ ਸਾਰਿਆਂ ਨੂੰ ਕੱਢ ਦੂੰਗੀ।
ਫਿਰ ਆਏ ਕਹਿਣਾ ਉਰੀ ਕਾਹਨੂੰ ਠੇਡੇ ਮਾਰੀ ਜਾਂਦੀ ਐ, ਚੱਲ ਜਾ ਕੇ 12 ਚ ਮਾਰਦੇ ਆਂ ਠੇਡੇ, ਵੋਟਾਂ ਮੰਗਦੇ ਆਂ।
ਹਾਂ, ਇਹ ਵੀ ਠੀਕ ਆ। ਨਾ ਨਾਲੇ ਤੂੰ ਉਹਨੂੰ ਚਾਤਰੇ ਨੂੰ ਕਹਿ ਦੇ 2 ਦਿਨ ਦੁਕਾਨ ਬੰਦ ਕਰ ਦੂਗਾ।
ਫਿਰ ਉੱਥੇ ਵੀ ਫਿਰ ਰੁੱਸਦੇ ਨੇ ਗਾਹਕ, ਜੇ ਦੁਕਾਨ ਬੰਦ ਕਰਤੀ, ਵੋਟਾਂ ਲੈਣੀਆਂ ਨੇ।
ਵੀ ਹੱਥਾਂ ਤੜਕੇ ਜੇ ਖੋਲਿਆ ਕਰੋ, ਇੱਕ ਚੱਕਰ ਤਾਂ ਲਵਾ ਲਿਆ ਕਰ, ਉਹਨੂੰ ਕਹਦੇ ਆਪਣੇ ਨਾਲ ਆ ਜਾ ਕਰੂਗਾ।
ਓਏ ਮੇਰਾ ਸਾਲਾ ਉਹ ਪੁੱਠੇ ਕੰਮ ਕਰਦਾ, ਤੈਨੂੰ ਪਤਾ ਜੇ ਕਿਸੇ ਨੂੰ ਅੱਖ ਮਾਰਤੀ ਹੋ ਚਾਰ ਵੋਟਾਂ ਖਰਾਬ ਕਰੂ।
ਆਏ ਕਿ ਹੁਣ ਊਂ ਹੀ ਅੱਖਾਂ ਮਾਰਦਾ, ਜੇ ਅਗਲੀ ਝਾਕੂਗੀ ਤਾਂ ਹੀ ਅਗਲੇ ਉਹ ਆਪਾਂ ਨੂੰ ਝੱਕ ਨਹੀਂ ਦਿੰਦੇ। ਪਰ ਨਾਲ
ਫਿਰ ਐ ਤਾਂ ਹੁਣ ਚਾਹ ਫੜਾਉਣ ਲੱਗਿਆ ਅਗਲਾ ਝਾਕੂਗੀ, ਫਿਰ ਇਹਦਾ ਮਤਲਬ ਉਹਦੇ ਕਿੰਨੀ ਅੱਖ ਮਾਰਨੀ ਹੈ। ਉਹ ਤਾਂ ਡਰ ਮਾਰੂ ਅੱਖ, ਬਹੁਤ ਕੁੱਤੀ ਚੀਜ਼ ਹੈ ਉਹ।
ਓਹੋ, ਤੂੰ ਨਿਗਾਹ ਰੱਖਿਆ ਕਰ ਕਾਹਦੇ ਵਾਸਤੇ ਹੈਗਾ, ਉਹਨੂੰ ਕਹਿ ਦਾਂਗੇ ਆਪਾਂ, ਕੋਈ ਗੱਲ ਨਹੀਂ।
ਫਿਰ ਨਿਗਾਹ ਰੱਖ ਕੇ ਕੀ ਕਰਾਂਗੇ, ਨਾਲੇ ਆਪਣੀ ਬੇਇੱਜ਼ਤੀ ਕਰਾ ਦੂਗਾ ਕਿਤੇ, ਮੈਂ ਤਾਂ ਤਾਂ ਕਹਿਣਾ।
ਇਹ ਤਾਂ ਠੀਕ ਆ, ਤੂੰ ਹੀ ਆ, ਤੈਨੂੰ ਆਇਆ ਬਸ ਮੈਂ ਹੀ ਰਹਾ ਨਾਲ, ਵੀ ਕੋਈ ਹੋਰ ਨਾ ਤੁਰ ਪਏ ਮੇਰੀ ਭਰਜਾਈ ਦੇ ਨਾਲ।
ਹਾਂ, ਚੱਲ ਭਰਜਾਈਏ, ਜਿਵੇਂ ਮਰਜ਼ੀ ਸੋਚ ਲੈ, ਪਰ ਇੱਕ ਗੱਲ,
ਇੱਕ ਆਹ ਮਾੜਾ ਮੋਟਾ ਠੰਡ ਹੋ ਰਹੀ ਆ, ਪਾ ਲਿਆ ਕਰ ਉੱਤੋਂ ਦੀ ਕੋਟ ਕੂਟ ਕੋਈ।
ਮੈਨੂੰ ਕਿੱਥੇ ਠੰਡ ਲੱਗ ਜਾ ਭਰਜਾਈਏ, ਤੂੰ ਤਾਂ ਬਾਹਲੀ ਸੋਹਣੀ ਬਣੀ ਫਿਰਦੀ ਆਂ ਅੱਜ।
ਹਾਂ ਸੱਚੀ?
ਹਾਂ, ਮੇਰਾ ਭਾਈ ਮੈਨੂੰ ਲੱਗਦਾ ਹੈ ਉਹੀ ਨਾ ਕਿਤੇ ਖਿਚੜੀ ਖਾ ਜੇ।
ਉਹੀ ਨਾ ਕਿਤੇ ਕੀ ਖਿਚੜੀ ਖਾ ਜੇ?
ਹੈ?
ਉਹ ਕਿਵੇਂ ਹੁੰਦੀ ਆ ਖਿਚੜੀ ਖਾ ਜੀ?
ਸਮਝੀ ਨਹੀਂ?
ਨਾ, ਮੈਂ ਤਾਂ ਸਮਝੀ ਨਹੀਂ। ਸਮਾਰ ਕੇ ਮੈਨੂੰ ਪੰਜਾਬੀ ਚ ਸਮਝਾ ਮੈਨੂੰ।
ਚੱਲ ਫੇਰ ਸਮਝਾਉਂਗਾ ਕਿਤੇ, ਆ ਜਾ ਆ ਜਾ, ਵੋਟਾਂ ਮੰਗ ਜਾ, ਫੇਰ ਸਮਝਾਉਂਗਾ।
ਮੇਰੀ ਗੱਲ ਸੁਣ, ਗਲਤ ਤਾਂ ਪਤਾ ਨਹੀਂ ਜਿਹੜਾ ਤਾਂ ਮੈਨੂੰ ਕਿਹਾ ਹੈਗਾ।
ਨਾ ਨਾ, ਲੈ ਗਲਤ ਟੱਪਾ ਕਿਵੇਂ ਹੋਊਗਾ?
ਸਹੀ ਹੈਗਾ?
ਹਾਂ, ਬਿਲਕੁਲ ਸਹੀ ਹੈ, ਆ ਜਾ।
ਕਿਹੜੀ ਗੱਲ ਆਇਆ? ਪਹਿਲਾਂ ਤਾਂ ਆਪਾਂ ਇੱਧਰ ਹੀ ਚੱਲਦੇ ਹਾਂ ਨਛੱਤਰ ਕਿਆ ਕਣੀ ਮੇਰੇ ਭੈਣ ਕਣੀ।
ਹਾਂ, ਇਸੇ ਗਲੀ 'ਚ ਜ਼ੋਰ ਰੱਖ, ਇੱਥੇ ਹੀ ਖਤਰਾ ਹੈ ਮੜੇ ਜਾ ਪੰਜ।
ਹਾਂ, ਇੱਕ ਘਰ ਦਾ ਖਤਰਾ, ਇਹਨੂੰ ਆਪਾਂ ਕੀ ਗੋਲ ਦਿਆਂਗੇ?
ਹਾਂ, ਇੱਥੇ ਗਾਹ ਪਾ ਕੇ ਰੱਖ। ਹੈ?
ਲੈ ਮੂਹਰੇ ਲੱਗ ਲਿਆ ਕਰ, ਮੇਰੇ ਬਰੋਬਰ ਨਾ ਤੁਰਿਆ ਕਰ, ਮਾੜਾ ਜਿਹਾ ਅੱਗੇ ਪਿੱਛੇ ਹੋ ਜਾ ਕਰ।
ਆ ਜਾ।
ਚੱਲ ਲੰਘ ਲੱਗੇ ਨਾ
ਤੂੰ ਮੂਹਰੇ ਲੱਗ, ਤੂੰ ਸਰਪੰਚਣੀ ਤੂੰ ਬਣੇਗੀ, ਅਸੀਂ ਤਾਂ ਤੇਰੇ ਮਗਰ ਆ।
ਤੇ ਆ ਜਾ ਚੰਗਾ।
ਲੈ ਨਛੱਤਰ ਦੀ ਕੀ ਕਰਾਂ ਮੈਂ ਨਛੱਤਰ ਦਾ, 2 ਦਿਨ ਹੋ ਗਏ ਬੌੜਾ ਹੀ ਨਹੀਂ ਹੈਗਾ, ਨਾ ਕੱਲ ਆਇਆ ਨਾ ਅੱਜ ਆਇਆ। ਬੇ ਤੂੰ ਕਾਹਤੋਂ ਭੌਂਕੀ ਜਾਂਦਾ ਮੈਨੂੰ? ਮੈਂ ਦੱਸ ਤੇਰਾ ਕੀ ਵਿਗਾੜਤਾ? ਕੋਈ ਨਹੀਂ, ਉਦੋਂ ਸਰਪੰਚ ਨਹੀਂ ਬਣ ਗਈ, ਪਹਿਲਾਂ ਤੈਨੂੰ ਚੁਕਾਉਂਗੀ, ਨਾਲੇ ਤੇਰੀ ਪਾਰਟੀ ਨੂੰ ਚੁਕਾਉਂਗੀ ਜਿਹੜੀ ਗਲੀਆਂ 'ਚ ਘੁੰਮਦੀ ਹੈਗੀ। ਬਥੇਰਾ ਫੋਨ ਲਾ ਲਿਆ ਕੰਜਰ ਨੂੰ, ਫੋਨ ਹੀ ਚੱਕਣ ਚਾਹੁੰਦਾ ਹੈ। ਖਬਰੇ ਕਿੱਥੇ ਨਿਕਲਿਆ ਉਹਦੀ ਰੰਨ ਨਾਲ। ਮੈਨੂੰ ਲੱਗਦਾ ਪ੍ਰੀਤ ਨੂੰ ਲੈਣ ਗਿਆ ਹੋਊਗਾ ਪੱਕਾ। ਕਹਿੰਦਾ ਸੀਗਾ ਵੀ ਪੇਕੇ ਗਈ ਹੋਈ ਹੈਗੀ, ਸਹੁਰੇ ਗੂੰ ਖਾਂਦਾ ਹੋਊਗਾ ਜਾ ਕੇ, ਉੱਥੇ ਕਰਾਉਂਦਾ ਹੋਊਗਾ ਸੇਵਾ। ਕੋਈ ਨੀ, ਆਉਂਦੇ ਦੀ ਮੈਂ ਸੇਵਾ ਕਰੂੰਗੀ ਇਹਦੀ।
ਆ ਮੇਰੇ ਹਲੇ ਲੁਕਣ ਮਚਾਈ ਖੇਡਦੀ ਆ ਮੇਰੇ ਨਾਲ।
ਨਾ ਉਹ ਨਹੀਂ ਖੇਡਦੇ ਐਕਸਪ੍ਰੈਸ, ਇਹ ਲਾ ਤਾ ਥਾਪਾ ਲੱਗ ਗਿਆ ਨਾ।
ਉਹ ਚਾਹ ਦੀ ਘੁੱਟ ਦੇ ਦੇ, ਰਹਿਣ ਦੇ ਤੇਰੇ ਥਾਪੇ ਥੁੱਪਿਆਂ ਨੂੰ।
ਨਾ ਜਦੋਂ ਮੈਂ ਤੈਨੂੰ ਕਿਹਾ ਤੀ ਵੀ ਇਸ ਕਮਰੇ 'ਚ ਤਾਂ ਪੈਰ ਬਾਹਰ ਪਾਉਣਾ ਨਹੀਂ ਹੈਗਾ, ਫਿਰ ਉਰੇ ਖੜਿਆ ਕੀ ਕਰਦਾ ਹੈ?
ਆ ਗੋਦੂ ਬਾਣੀ ਦਾ ਫੋਨ ਆਇਆ ਸੀ, ਕਹਿੰਦਾ ਉਹ ਲੈ ਜਾ ਪੰਜੀਰੀ ਦਾ ਸਮਾਨ ਜਿਹੜਾ ਤੇਰੇ ਘਰ ਵਾਲੀ ਵਾਸਤੇ ਕਢਾਇਆ ਸੀ ਤੈਂ।
ਅੱਛਾ ਅੱਛਾ ਅੱਛਾ।
ਹਾਂ, ਲਿਆਤਾ ਕਹਿੰਦਾ ਮੈਂ।
ਮੇਰੀ ਗੱਲ ਸੁਣ, ਨਾ ਤਾਂ ਦੇਖ ਹੁਣ ਮੈਂ ਪਹਿਲਾਂ ਨਹੀਂ ਰਹੀ ਹਨਾ, ਤੂੰ ਮੈਨੂੰ ਮਿੰਟ 'ਚ ਗੋਲ ਮੋਲ ਕਰਕੇ ਗੱਲਾਂ ਇਹ ਬੁੱਧੂ ਬਣਾ ਕੇ ਉਹਦੀ ਤੁਰਦਾ ਲੱਗਦਾ ਸੀ। ਮੈਨੂੰ ਸਭ ਪਤਾ ਹੈ ਵੀ ਪੰਜੀਰੀ ਦਾ ਸਮਾਨ ਕਿੱਥੇ ਜਾਣਾ ਹੈ, ਕਿੱਥੇ ਨਹੀਂ ਜਾਣਾ।
ਆ ਘਰੇ ਆਣਾ ਆਪਣੇ, ਹੋਰ ਕਿੱਥੇ ਜਾਊਗਾ?
ਫਿਰ ਮੈਨੂੰ ਕਿਹੜਾ ਗੋਦੂ ਬਾਣੀਏ ਦੀ ਦੁਕਾਨ ਦਿਖਦੀ ਨਹੀਂ ਹੈਗੀ, ਮੈਂ ਆਪੇ ਲਿਆਉਂ।
ਫਿਰ ਤੂੰ ਲਿਆ ਜਾ ਕੇ।
ਲਿਆਉਂਗੀ ਫਿਰ।
ਲਿਆ।
ਤੂੰ ਅੰਦਰ ਬਹਿ ਜਾ।
ਹੁਣ ਚਾਹ ਚੂਹ ਤਾਂ ਦੇ ਦੇ, ਹੁਣ ਅੰਦਰੇ ਬੰਦ ਕਰੇਗੀ ਮੈਨੂੰ।
ਚਾਹ ਚੂ ਤਾਂ ਕੋਈ ਨਾ ਧਰ ਕੇ ਮੈਂ ਬਣ ਰਹੀ ਐ, ਲਿਆ ਦੂੰਗੀ। ਜਿੰਨਾ ਚਿਰ ਵੋਟਾਂ ਪੈਂਦੀਆਂ ਨਹੀਂ, ਜੇ ਗੇਟ ਤੋਂ ਪੈਰ ਬਾਹਰ ਧਰ ਲਿਆ ਨਾ, ਤੇਰੇ ਗਿੱਟੇ ਸਾਂਗ ਦੂੰ ਗਿੱਟੇ।
ਲੈ ਤੂੰ ਗੇਟ ਤੋਂ ਬਾਹਰ ਹੀ ਨਹੀਂ ਕਈ ਦਿਨ ਹੋ ਗਏ।
ਤੇਰੇ ਲੱਛਣਾਂ ਕਰਕੇ ਰਹੀ ਤੀ, ਤੈਂ ਮੈਨੂੰ ਘਰੋਂ ਕੱਢਿਆ ਤਾਂ ਮੈਂ ਗਈ, ਨਹੀਂ ਮੈਨੂੰ ਕੀ ਲੋੜ ਤੀ, ਪਹਿਲਾਂ ਮੈਂ ਰੋਜ਼ੇ ਗੇਟ ਤੋਂ ਬਾਹਰ ਜਾਂਦੀ ਸੀ।
ਮੈਂ ਘਰੋਂ ਕਾਹਤੇ ਵਾਸਤੇ ਕੱਢੂਗਾ? ਨਹੀਂ ਮਚਾ ਮਚਾ ਚੁੱਲ੍ਹੇ ਚ ਅੱਗ ਅੱਖਾਂ ਦੇ ਲਗਾਈ ਜਾਉਣੀ ਆ ਫੂਕਾਂ ਮਾਰ ਮਾਰ।
ਜਾਣ ਦੇ ਜਾਣ ਦੇ ਜਾਣ ਦੇ, ਕਾਦੇ ਵਾਸਤੇ ਕੱਢਿਆ ਹਲੇ ਮੈਨੂੰ ਪੁੱਛਦਾ ਕਿ ਤੈਨੂੰ ਪਤਾ ਨਹੀਂ ਹੈਗਾ, ਤੂੰ ਤਾਂ ਛਮਕ ਛੱਲੋ ਦੇ ਮਗਰ ਮਗਰ ਗੇੜੇ ਦਿੰਦਾ ਫਿਰਦਾ ਸੀ ਵੀ ਇਹ ਤੋਂ ਤਾਂ ਮੈਂ ਕੀ ਲੈਣਾ। ਫਿਰ ਉਹਨੇ ਤੇਰਾ ਘਰ ਸਾਂਭ ਲਿਆ ਕੇ ਸਾਂਭ ਲਿਆ ਕਰ।
ਉਹ ਮੈਂ ਇਹੋ ਜਿਹਾ ਬੰਦੀ ਨਹੀਂ ਹੈਗਾ ਯਾਰ, ਹੁਣ ਵੋਟਾਂ 'ਚ ਤਾਂ ਇੱਕ ਪਾਸੇ ਦਾ ਬੰਦਾ ਖੜੂਗੀ ਕਿਸੇ ਨਾ ਕਿਸੇ ਪਾਸੇ ਤਾਂ।
ਫਿਰ ਉਧਰ ਖੜਨਾ ਜਿੱਧਰ ਮੈਂ ਕਹੂੰਗੀ।
ਉਹ ਲਾਲ ਮੂੰਹ ਨਾਲ ਮੇਰੀ ਬਣਦੀ ਨਹੀਂ, ਮੈਂ ਕਿਵੇਂ ਖੜਾ?
ਤਾਂ ਤੈ ਲਾਲ ਮੂੰਹੀ ਨਾਲ ਬਣਾ ਕੇ ਕੀ ਕਰਨਾ ਹੈ?
ਹਾਂ, ਉਹਦਾ ਮੈਨੂੰ ਦੇਖ ਕੇ ਪੈਂਦੀ ਐ, ਮੈਂ ਖਾਗਰ ਪੈਂਦਾ ਮਗਰ।
ਕੀ ਕਰਨਾ ਬਣਾ ਕੇ? ਮੇਰੀ ਸੁਣ ਲੈ ਗੱਲ, ਤੇਰੀ ਲਾਲ ਮੂੰਹੀ ਨਾਲ ਨਹੀਂ ਬਣਦੀ, ਮੇਰੇ ਨਾਲ ਤਾਂ ਬਣਦੀ ਹੈ। ਤੇਰੇ ਮੈਂ ਘਰ ਵਾਲੀ ਆਂ, ਪਤਨੀ ਆ ਮੈਂ ਤੇਰੀ, ਜਿੱਧਰ ਮੈਂ ਕਹੂੰਗੀ ਨਾ ਵੋਟ ਉਧਰ ਪਾਉਣੀ ਹੈ। ਤੂੰ ਮੇਰੇ ਪਿੱਛੇ ਚੱਲ, ਮੈਂ ਕਿਸੇ ਤੋਂ ਕੀ ਲੈਣਾ, ਤੇਰੀ ਬਣੇ ਨਾ ਬਣੇ।
ਮੇਰੀ ਗੱਲ ਸੁਣ ਲੈ, ਮੈਂ ਰਾਣੂ ਨਾਲ ਕਰਾ ਕੇ ਐਫੀਡੇਵਿਟ ਵੀ ਭਾਈ ਵੋਟਾਂ ਤੈਨੂੰ ਪਾਉਂਗਾ, ਤੈਨੂੰ ਜਿਤਾਉਂਗਾ।
ਅੱਛਾ ਅੱਛਾ, ਉਹਦਾ ਐਫੀਡੈਵਿਟ ਮੇਰੇ ਨਾਲ ਜਿਹੜੀਆਂ ਚਾਰ ਲਾਵਾਂ ਲਈਆਂ ਤੀਆਂ ਉਹਨਾਂ ਤੋਂ ਵੱਧ ਕੀਮਤੀ ਹੋ ਗਿਆ ਹਨਾ।
ਹਾਂ, ਉਹ ਫਿਰ ਮੈਂ ਕਿਹੜਾ ਉਹਦੇ ਨਾਲ ਲਾਵਾਂ ਲਊਂਗਾ, ਵੋਟਾਂ ਤਾਂ ਪਾ ਸਕਦੇ ਆਪਾਂ।
ਹਾਂ, 200 ਬੰਦਾ ਬਰਾਤ ਦਾ ਗਿਆ ਤੀ, ਦੇਖ ਲੈ ਪਿੰਡ ਦੇ ਵਿੱਚ ਨਾ ਬੰਨੀ ਲਵਾ ਦੂੰ, ਬੰਨੀ ਵੋਟਾਂ ਐ ਦੇਣਾ ਜੇ ਉਹਦੇ ਨਾਲ ਤੁਰਿਆ।
ਆ ਮੇਰੀ ਗੱਲ ਸੁਣ ਪਹਿਲਾਂ, 200 ਬੰਦੇ ਦਾ ਗਿਆ ਨਹੀਂ, ਚੱਲ ਕੋਈ ਗੱਲ ਨਹੀਂ, ਉਹ ਪਤਾ ਨਹੀਂ ਮਾੜਾ ਕਿਹੜਾ ਟਾਈਮ ਚੰਗਾ ਟਾਈਮ ਹੁੰਦਾ ਮਾੜਾ।
ਮਾੜਾ ਚੰਗਾ ਟਾਈਮ ਪਤੀ ਹੈ ਮੈਨੂੰ, ਤੂੰ ਕਿੱਥੇ ਬੋਲਦਾ?
ਹਾਂ,
ਹਾਂ,
ਮੈਂ ਤੂੰ ਖੜੀ ਹੋਇਆ ਦੀ ਵੋਟਾਂ ਤੈਨੂੰ ਤਾਂ ਮੇਰੇ ਨਾਲ ਤਾਂ ਲੱਗਦਾ, ਮੈਂ ਉਹਦੇ ਨਾਲ ਤਾਂ ਮੈਂ ਨਾ ਅੱਜ ਲੱਗਾ ਨਾ ਕੱਲ੍ਹ ਨੂੰ ਲੱਗਾ।
ਮੈਂ ਤੈਨੂੰ ਕਹਿਤਾ ਲੱਗਣਾ ਦੇਖ ਪਊਗਾ ਜਿੱਥੇ ਮੈਂ ਕਹੂੰਗੀ।
ਹਾਂ,
ਜੇ ਤੂੰ ਕਹਿਣਾ ਨਾ ਐਫੀਡੈਵਿਟ ਕਰਾ ਕੇ, ਮੈਂ ਵੀ ਮੇਰੀ ਭੈਣ ਨੂੰ ਜ਼ਬਾਨ ਦਿੱਤੀ ਹੈ ਵੀ ਮੇਰੇ ਹੁੰਦੇ ਤੂੰ ਵੋਟਾਂ 'ਚ ਹਾਰ ਜੇ।
ਮੇਰੀ ਗੱਲ ਸੁਣ ਲੈ, ਫਿਰ ਆਏ ਮੈਂ ਰੁਕਦਾ ਵੀ ਨਹੀਂ ਹੈਗਾ ਤੇ ਬਾਹ ਕਰਦੀ ਐ।
ਅੱਛਾ ਫੇਰ ਲੈ ਐਂ ਕਰ, ਇਹ ਆਹ ਲਕੀਰ ਟੱਪ ਕੇ ਦਿਖਾ ਦੇ, ਮੰਨ ਜੋ ਤੈਨੂੰ।
ਹਾਂ,
ਟੱਪ ਟੱਪ
ਮੈਂ ਟੱਪ ਟੱਪ ਜੂਗਾ ਮੈਂ ਹੁਣ ਰੀਡ ਪੜਾਇਆ
ਨਾ ਨਾ, ਹੁਣ ਹੀ ਟੱਪ ਕੇ ਦਿਖਾ।
ਟੱਪ ਜੂਗਾ ਫਿਰ ਮੈਂ।
ਟੱਪ ਟੱਪ, ਤੈਨੂੰ ਮੈਂ ਦੱਸ।
ਲੈ ਫਿਰ ਦੇਖੀ ਜਾਊਗੀ।
ਇਹ ਟੱਪੀ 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 ਟੱਪ,
ਜਦ ਟੱਪੂਆ ਆਏ ਆਏ ਉਹੀ ਰੋਹ ਮਾਰਦੀ ਐ ਮੇਰੇ ਤੇ ਤੂੰ।
ਤੂੰ ਟੱਪ ਕੇ ਦਿਖਾ ਮਾਂ, ਤੈਨੂੰ ਮੈਂ ਫੇਰ ਦੱਸ।
ਆਹ ਦੇਖ ਲੈ ਗਵਾਂਢੀ ਦੇ ਕੋਠੇ ਜਿਹੜੇ ਕਰਾ ਅਗਲਾ ਉਹਦੇ ਛੇਤਰ ਦੀ ਇੱਜ਼ਤ ਦੇਖੋ ਕਿੰਨੀ ਕੁ ਹੈ।
ਗਵਾਂਢੀਆਂ ਨੂੰ ਪਤਾ ਤੇਰੀਆਂ ਕਰਤੂਤਾਂ ਦਾ, ਉਹ ਤਾਂ ਕਹਿੰਦੇ ਨੇ ਸਮਕਾਲੀ ਸਾਲੇ ਦੇ ਗਿੱਟੇ
ਹਾਂ, ਲੈ ਫਿਰ ਦੇਖੀ ਜਾਊਗੀ। ਆ ਮੇਰਾ ਸਾਲ ਜੀ, ਮੈਂ ਤਾਂ ਊਂ ਕਰਦਾ ਸੀ।
ਟੱਪ ਟੱਪ। ਦੇਖ ਲਾ, ਆਹ ਲਾ ਦੂੰਗੀ ਚੱਪਣੀ ਜੀ ਕਿਤੇ ਹੋਰ ਫਿਰਦਾ ਮੈਂ ਹਵਾ ਚ।
ਲੈ ਗਈ ਤੇ ਮੈਂ ਅਗਲਾ ਕੋ ਪਿੰਡ ਚ ਨਛੱਤਰ ਲੱਗਦਾ ਤੁਰਦਾ ਹੈ।
ਮੈਂ ਤਾਂ ਕਹਿਣੀ ਤੇਰੇ ਦੋਨੇ ਗਿੱਟੇ ਵੱਢ ਕੇ ਨਾ ਤੈਨੂੰ ਉਹ ਲਿਆਦਾ ਰੇੜੀ ਜੀ ਰੁੜਨ ਵਾਲੀ, ਉਹ ਤੇ ਬਹਿ ਕੇ ਵਗ ਜਾ ਕਰੀ ਜਿੱਥੇ ਜਾਣਾ ਹੁੰਦਾ।
ਮੇਰੇ ਸਾਲੇ ਜੇ ਟੱਡੀ ਚੱਕ ਲੇਗੀ ਮੇਰੀ ਤੂੰ ਇੱਥੇ ਜੀ ਬਰਬਾਦ ਨਹੀਂ।
ਮੈਂ ਤਾਂ ਚੱਕਣ ਵਾਲੀ ਰੱਖ ਲੂੰ ਕੋਈ। ਹਾਂ, ਪਰ ਤੈਨੂੰ ਪਿੰਡ ਤੋਂ ਬਾਹਰ ਨਹੀਂ ਜਾਣ ਦਿੰਦੀ।
ਮੈਨੂੰ 2 ਦਿਨ ਜਾਣ ਦੇ, ਦੇਖ ਮੈਂ ਕਿਹਾ ਹੈ
ਉੱਥੇ ਬਹਿ ਜਾ ਬੰਦੇ ਦਾ ਪੁੱਤ ਬਣ ਕੇ, ਜੇ ਚੰਗੀ ਚਾਹਣਾ। ਨਹੀਂ ਦੇਖ ਲੈ ਮੇਰਾ ਗੁੱਸਾ ਨਾ ਪਰਖ, ਗਰਦਨ ਲਾ ਦੂੰ ਦਾਤ ਨਾਲ।
ਫਿਰ ਜਾਣ ਮੈਂ ਤੈਨੂੰ ਵੀ ਦਿੰਦਾ, ਫਿਰ ਤੂੰ ਜਾ ਕੇ ਦਿਖਾ, ਤੂੰ ਟੱਪ ਫਿਰ ਆ ਜਾ, ਆ ਜਾ।
ਮੈਂ ਤਾਂ ਜਾਊਂ। ਉਹ ਲੰਡੀ ਚਿੜੀ, ਇਹ ਤਾਂ ਮੈਂ ਟੱਪ ਜੂ, ਤੂੰ ਬਹਿ ਜਾ। ਮੈਨੂੰ ਐਂ ਦੱਸ ਵੇ, ਉਹ ਲੰਡੀ ਚਿੜੀ ਤੇਰੀ ਕੀ ਲੱਗੀ ਜਿਹਦਾ ਕੋਈ ਅਤਾ ਨਹੀਂ ਪਤਾ ਨਹੀਂ, ਕੋਈ ਥਾਂ ਨਹੀਂ ਟਿਕਾਣਾ ਨਹੀਂ, ਪਤਾ ਨਹੀਂ ਕਿੱਥੋਂ ਆਈ ਹੈ ਕਿੱਥੋਂ ਨਾ। ਇਹ ਮੇਰੀ ਭੈਣ ਹੈ, ਪਤਾ ਤਾਂ ਹੈਗਾ ਵੀ ਕੌਣ ਹੈ ਇਹ।
ਉਹ ਵੀ ਕਿਸੇ ਦੀ ਧੀ ਭੈਣ, ਉਹ ਵੀ ਕਿਸੇ ਦੀ ਧੀ ਭੈਣ ਨਹੀਂ ਹੈਗੀ।
ਖਾਨਦਾਨ ਦੀ ਤਾਂ ਹੈਗੀ ਹੈ ਇਹ। ਕੀ ਪਤਾ ਕਿਹਦੀ ਤੇਰੀ ਭੈਣ ਹੈ, ਜੱਟ ਪੇਕਿਆਂ ਦਾ ਨਹੀਂ ਕੋਈ ਪਤਾ, ਸਹੁਰਿਆਂ ਦਾ ਨਹੀਂ ਪਤਾ, ਉਹੀ ਕਹੀ ਜਾਊਗੀ ਮੈਂ ਤਾਂ ਕਮਾ ਰਹੀ ਆਂ, ਐ ਨਹੀਂ ਪਤਾ ਦੋ ਚਾਰ ਜਵਾਕ ਹੁਣ ਰੁੱਟ ਜਾਣੇ, ਤੈਨੂੰ ਲੈ ਕੇ ਡੁੱਬ ਜੂਗੀ ਕਿਸੇ ਪਾਸੇ।
ਹੈ
ਕੀ ਮੰਗਦਾ
ਉਹ ਪਾਪਾ ਕਿਹੜਾ ਮਕਲਾਵਾ ਕਰਾਰਾ, ਵੋਟਾਂ ਦੀ ਜਿੱਤਿਆ ਨਹੀਂ ਤਾਂ ਜ਼ਰੂਰੀ ਹੈ। ਮੇਰੀ ਗੱਲ ਸੁਣ ਲੈ, ਚੁੱਪ ਕਰ ਜਾ।
ਤੇ ਤੇਰੀ ਮਾਂ ਦੇ ਫੇਰੇ ਖੜੇ ਨੇ, ਉਹਨੂੰ ਜਿਤਾਉਣਾ ਜ਼ਰੂਰੀ ਹੈ।
ਮੈਂ ਜਦ ਖੜੀ ਮੈਂ ਕਰੀ ਅਗਲੀ ਹੈ
ਚੱਲ ਅੰਦਰ, ਖੜੀ ਤੈਂ ਕਰੀਏ, ਬਿਠਾਉਂਗੀ ਮੈਂ। ਚੱਲ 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 ਅੰਦਰ,
ਆਪਣੀ ਇੱਜ਼ਤ ਉੱਡ ਜੂਗੀ,
ਭੈਣ ਬੜਾ ਇੱਜ਼ਤ ਚੱਲ ਬਣਿਆ ਇੱਜ਼ਤ ਦਾ।
ਮਾਰੀ ਮੂਰੀ ਨਾ ਦੇਖ ਲੈ।
ਆਹੋ ਕਮਾਲ ਕਰਦਾ ਜਮੀ। ਦੇਖ ਲੈ, ਇੱਥੇ ਹੀ ਵਜੇ, ਇੱਥੇ ਹੀ ਚਾਹ ਆਊ, ਇੱਥੇ ਹੀ ਆਊ ਰੋਟੀ। ਜੇ ਗੇਟ ਤੋਂ ਪੈਰ ਬਾਹਰ ਪਾਣਾ, ਆਪਦੇ ਆਪ ਨੂੰ ਸੋਚ ਲਈ ਫੇਰ ਅਗਲਾ, ਫੇਰ ਤੂੰ ਅੰਦਰ ਨਹੀਂ ਆ ਸਕਦਾ ਦੁਬਾਰੇ। ਇੱਥੇ ਤਾਂ ਪਾਇਆ ਕੰਜਰ ਨੇ ਚੰਦਰਾ ਪੇਟੜਾ ਜਾ।
ਲਹੂ ਪੀ ਰੱਖਿਆ ਕੰਜਰ ਨੇ। ਕੋਈ ਨਹੀਂ, ਆਉਣ ਦੇ। ਆਹ ਕਿਵੇਂ ਕੁੰਗੜਾ ਜਿਹਾ ਬੈਠਾ, ਇਹਨੂੰ ਕਹਿਨੀ ਆਈ ਇਹ ਮੇਰੇ ਤਾਂ ਇੱਕ ਵੋਟ ਹੋਰ ਪੱਕੀ ਹੋ ਜਾਊਗੀ।
ਸਤਿ ਸ੍ਰੀ ਅਕਾਲ ਸਰਪੰਚਨੀ ਜੀ।
ਆਹ ਗੱਲ ਕਹਿ ਕੇ ਨਾ ਤੂੰ ਮੇਰਾ ਸੀਨਾ ਹੋਰ ਚੌੜਾ ਕਰਤਾ। ਸਹੁੰ ਲੱਗੇ ਮੇਰੇ ਤਾਂ ਜੀ ਕਰਦਾ ਮੈਂ ਹੁਣੇ ਤੇਰੀਆਂ ਸਾਰੀਆਂ ਮੰਗਾਂ ਪੂਰੀਆਂ ਕਰਦਾ।
ਮੰਗਾਂ ਤਾਂ ਤੇਥੋਂ ਪੂਰੀਆਂ ਕਰਾਊਂਗਾ, ਸਾਰੀਆਂ ਕਰਾਊਂਗਾ, ਟੈਨਸ਼ਨ ਨਾ ਲੈ। 50 ਵੋਟਾਂ ਪੱਕੀਆਂ ਕਰਕੇ ਨੇ।
ਤੇ ਤੇਰੇ ਵੀ 50 ਬੰਦੇ ਹੈਗੇ ਨੇ?
50 ਬੰਦੇ ਪੱਕੇ ਨੇ ਨਾ, ਜਿੱਥੇ ਮੈਂ ਕਹੂੰਗਾ ਉੱਥੇ ਉਹ ਲਾਣਗੇ।
ਹਾਏ ਹਾਂ ਸਿਕੰਦਰਾ, ਚੱਲ ਆ ਤੈਨੂੰ ਚਾਹ ਪਿਆਵਾਂ।
ਉਹ ਚਾਹ ਤਾਂ ਫੇਰ ਪੀਵਾਂਗੇ ਜਦੋਂ ਮੇਰਾ ਤਾਂ ਜੀ ਕਰਦਾ ਨਾ ਤੇਰੇ ਸਰਬਸੰਮਤੀ ਨਾਲੇ ਹਾਰ ਪਵਾ ਦਾਂ। ਜਿਹੜੀ ਦੂਜੀ ਵੋਟਾਂ 'ਚ ਖੜੀ ਹੋ ਰਹੀ ਹੈ, ਜੇ ਮੇਰੇ ਲਵੇ ਹਥਿਆਰ ਹੋਵੇ ਨਾ, ਉਹਨੂੰ ਤਾਂ ਮੈਂ ਕਤਲ ਕਰਦਾ ਤੇਰੇ ਪਿੱਛੇ।
ਆਹਾ, ਗਾਟਾ ਵੜਦੇ ਨਾ ਗਾਟਾ, ਸਹੁੰ ਲੱਗੇ ਮੈਨੂੰ ਤਾਂ ਬਾਹਲੀ ਵਿਆਹ ਵਰਗੀ ਲੱਗਦੀ ਹੈਗੀ। ਜੀ ਕਰਦਾ ਮੈਂ ਬਸ ਮੇਰੇ ਜਜ਼ਬਾਤ ਕਾਬੂ ਚ ਨਹੀਂ ਆਉਂਦੇ ਹੈਗੇ।
ਬਾ ਤੂੰ ਟੈਨਸ਼ਨ ਨਾ ਲੈ, ਤੂੰ ਤਾਂ ਸਰਪੰਚ ਨਹੀਂ ਬਣ ਗਈ, ਫਿਰ ਮੇਰੀਆਂ ਮੰਗਾਂ ਸਾਰੀਆਂ ਪੂਰੀਆਂ ਕਰਦੀ।
ਤੂੰ ਮੈਂ ਕਿਹਾ ਜਿਹੜਾ ਕੁਝ ਕਹੇਗਾ, ਤੇਰਾ ਜਿਹੜਾ ਵੀ ਅੜਿਆ ਕੰਮ ਹੋਊਗਾ ਮੈਂ ਕਰੂੰਗੀ, ਹੈ ਫਿਕਰ ਨਾ ਕਰ ਜਮਾ ਵੀ।
ਬਸ।
ਪਹਿਲਾਂ ਮੈਨੂੰ ਐਂ ਦੱਸ, ਜਿਹੜੇ ਜਿਹੜੇ ਮੇਰੇ ਉਹਦੇ ਕਣੀ ਨੇ ਲੋਕ, ਉਹ ਮੇਰੇ ਕਣੀ ਕਰ।
ਮੈਂ ਤੈਨੂੰ ਕਹਿਤਾ 50 ਤਾਂ ਹੈਗੀਆਂ ਨੇ, 50 ਤੋਂ 55 ਕਰ ਦੂੰਗਾ, 49 ਨਹੀਂ ਹੁੰਦੀਆਂ।
ਹਾਂ, ਉਹਨੂੰ ਇੱਕ ਵੀ ਵੋਟ ਨਹੀਂ ਪੈਣੀ ਚਾਹੀਦੀ ਹੈਗੀ। ਮੇਰੇ ਤਾਂ ਹਿੱਕ ਤੇ ਦੀਵਾ, ਮੇਰੇ ਹਿੱਕ, ਉਹਦੇ ਹਿੱਕ ਤੇ ਦੀਵਾ ਬਾਲਦੀ ਹਨਾ।
ਮੈਂ ਤੂੰ ਟੈਨਸ਼ਨ ਨਾ ਲੈ,
ਇੱਕ ਵੀ ਵੋਟ ਨਾ ਪਵੇ, ਸਾਰੀਆਂ ਵੋਟਾਂ ਮੇਰੇ ਕਨੀ ਪੈਣ। ਮੈਂ ਤਾਂ ਕਹਿੰਦੀ ਹੈਗੀ ਜੋ ਕਹੇਗਾ ਮੈਂ ਉਹ ਕਰ ਦੂੰਗੀ।
ਤੇਰੀ ਗੱਡੀ ਤੇ ਸਰਪੰਚ ਨੂੰ ਲਿਖਿਆ ਦੂੰਗਾ।
ਸਰਪੰਚ ਵੀ ਲਿਖਾ ਦੇਗਾ?
ਹਾਂ, ਟੈਨਸ਼ਨ ਨਾ ਲੈ, ਪਰਵਾਹ ਨਾ ਮੰਨ ਤੂੰ, ਕੋਈ ਨਾ ਸਾਰਾ ਕੁਛ ਆਜੂ।
ਪਹਿਲਾਂ ਗੱਡੀ ਆ ਜਾਏ ਫਿਰ ਨਾਂ ਵੀ ਲਿਖਾ ਲਾਂਗੇ ਹਨਾ। ਗੱਡੀ ਨਹੀਂ ਹੈਗੀ ਹਜੇ ਤਾਂ। ਤੂੰ ਠੰਡ ਚ ਉਰੇ ਕੀ ਕਰਦਾਗਾ? ਰਜਾਈ 'ਚ ਬੈਠਾ ਇੱਥੋਂ।
ਠੰਡ ਕਿੱਥੇ ਲੱਗਦੀ ਐ, ਤੈਨੂੰ ਦੇਖ ਕੇ ਤਾਂ ਠੰਡ ਉੱਤਰ ਗਈ।
ਠੰਡ ਹੀ ਲੱਗਦੀ। ਕਾਹਨੂੰ ਮਖੌਲ ਕਰਦਾਗਾ ਨਾ, ਐਂ ਟੀਚਰਾਂ ਨਹੀਂ ਕਰਦੇ ਹੁੰਦੇ, ਕਈ ਵਾਰੀ ਉਲਟਾ ਪੈ ਜਾਂਦਾ ਹੁੰਦਾ ਹਨਾ।
ਹਾਂ, ਕਾਹਨੂੰ ਪੈਂਦਾ ਐ, ਸਰਪੰਚ ਨਹੀਂ ਤਾਂ ਬਣੀਗੀ ਹੁਣ ਤੂੰ।
ਹਾਂ, ਸਰਪੰਚ ਨਹੀਂ ਤਾਂ ਬਣੂਗੀ ਫਿਰ, ਐ ਸਰਪੰਚ ਨੂੰ ਟੀਚਰਾਂ ਨਹੀਂ ਕਰਦੇ ਹੁੰਦੇ ਦੇਖ ਹਨਾ, ਸਿਆਣਾ ਬਣਿਆ ਕਰਦੇ ਨੇ।
ਚੰਗਾ ਚੰਗਾ ਜਾ, ਮੰਗਿਆ ਪੰਜ ਚਾਰ ਵੋਟਾਂ।
ਹੋਰ ਚੰਗਾ।
ਸਰਪੰਚ ਨਹੀਂ ਤਾਂ ਸੋਹਣੀ ਐ, ਜੇ ਬਣ ਗਈ ਨਾ ਪਿੰਡ ਦੀ ਨਹਾਰ ਬਦਲ ਦੂਗੀ।
ਹੈਂ ਵੀ ਲਾਲਾ, ਉਹ ਤਾਂ ਕੰਮ ਇਹ ਕੁੱਤੇ ਹੀ ਹੈਗਾ, ਲੱਤਾਂ ਦੁਖਣ ਲੱਗ ਜਾਂਦੀਆਂ ਨੇ ਮੇਰੀਆਂ ਤਾਂ ਫਿਰਦੀ ਦੀਆਂ ਸਾਰੇ ਪਿੰਡ 'ਚ। ਮੈਨੂੰ ਐਂ ਦੱਸ, ਤੂੰ ਕੀ ਖਾ ਕੇ ਆਉਣਾਗਾ?
ਵੱਡਾ ਨਹੀਂ। ਹਾਂ,
ਆ ਜਾ ਤੁਰ ਵੀ ਆ ਨਾਲੇ।
ਮੈਂ ਤਾਂ ਖਸ ਖਸ ਖਸ
ਕਿਹਦੇ ਨਾਲ ਖੱਸ ਕੇ ਆਉਣਾ ਬੇ ਤੂੰ? ਰੰਨ ਨਹੀਂ ਤੇਰੇ ਕੰਨ ਨਹੀਂ।
ਕੇ ਕਾਨੂੰ ਆਣਾ, ਦੁਕਾਨ ਚੋਂ ਖਸ ਖਸ ਖਾ ਕੇ ਆਣਾ।
ਹਾਂ ਅੱਛਾ ਵੀ ਆਹ ਮੁੰਡਾ ਆਉਂਦਾ।
ਹਾਂ, ਓਹੋ, ਕੀ ਹਾਲ ਹੈ ਮੁੰਡਿਆ? ਇਹ ਤੂੰ ਭੱਜਿਆ ਜਾਂਦਾ ਹੈ?
ਠੀਕ ਆ ਲਾਲਾ ਜੀ, ਠੀਕ ਆ, ਤੁਸੀਂ ਦੱਸੋ।
ਹਾਂ, ਐ ਕਹਿੰਦੀ ਫਿਰ ਵੋਟਾਂ ਦਾ ਖਿਆਲ ਰੱਖੀ।
ਵੋਟਾਂ?
ਹੋਰ
ਹਾਂ ਮੈਨੂੰ ਪਤਾ ਹੈ ਵੋਟਾਂ ਤੇ ਖੜੇ ਨੇ ਰਾਜਕੌਰ ਜੀ।
ਹਾਂ, ਵਿੱਚ ਫਿਰ
ਹਾਂ
ਚਾਚੀ ਲੱਗਦੀ ਆ ਮੈਂ ਤੇਰੀ।
ਨਾਲੇ ਮੈਂ ਚਾਚਾ ਲੱਗਦਾ।
ਤੂੰ ਚਾਚਾ ਲੱਗਦਾ ਕੰਜਰਾ।
ਹੋਰ ਅੱਛਾ ਲੱਗਦਾ ਮੈਂ ਇਹਦਾ ਮੁੰਡੇ ਦਾ, ਤੂੰ ਚਾਚੀ ਲੱਗਦੀ ਹੈ।
ਉਹ ਤਾਂ ਮੈਨੂੰ ਪਤਾ ਵੀ ਹਾਂ ਵੋਟਾਂ 'ਚ ਖੜੇ ਨੇ।
ਹਾਂ ਫਿਰ ਲਾ ਦੋ ਜੋਰ।
ਵੋਟ ਪਾ ਦੀ ਚੰਗਾ।
ਲਾ ਲਾ ਦੇਖ, ਹੁਣ ਇੱਕ ਪਾਸੇ ਤਾਂ ਗੱਲ ਰਹਿ ਗਈ ਘਰ ਦੀ।
ਘਰ ਦੀ?
ਕਰਤੀ
ਹਾਂ, ਇੱਕ ਪਾਸੇ ਤਾਂ ਮੇਰੀ ਆਉਣ ਵਾਲੀ ਵਾਈਫ ਵੋਟਾਂ ਵਿੱਚ ਖੜੀ ਹੈ।
ਹੈ।
ਓਏ ਆ ਹੁਣ ਤੀਜਾ ਕੌਣ ਆ ਗਿਆ ਹੈ?
ਹੋਰ ਕੌਣ ਹੋ ਗਿਆ ਵੋਟਾਂ 'ਚ ਖੜਾ?
ਰਾਣੋ।
ਰਾਣੋ ਤੇਰੇ ਘਰ ਵਾਲੀ?
ਹੂੰ। ਹੋਰ ਅਸੀਂ ਤਾਂ ਵਿਚੋਲਾ ਭਾਲਦੇ ਫਿਰਦੇ ਆ, ਜੇ ਤੂੰ ਲਾ ਦੇਗਾ ਟਾਂਕਾ ਫਿੱਟ ਕਰਾ ਦੇਗਾ ਦੱਸ ਦੇ।
ਤੇਰੇ ਘਰ ਵਾਲੀ ਕਦ ਬਣ ਗਈ?
ਉਹ ਟਾਂਕਾ ਤਾਂ ਫਿੱਟ ਕਰਾ ਦਾਂਗੇ, ਤੂੰ ਐਂ ਕਰ ਉਹਨੂੰ ਵੋਟਾਂ 'ਚ ਬਿਠਾ ਦੇ, ਇਹਨੂੰ ਜਿੱਤਿਆ ਦੇ,
ਹਾਏ
ਨਾ
ਹਾਂ, ਫੇਰ ਵਿਚੋਲਣ ਬਣ ਜੂਗੀ,
ਤੇਰਾ ਟਾਂਕਾ
ਕਮਾਲ,
ਪੱਕੀ ਵਿਚੋਲਣਾ।
ਵਿਚੋਲਣ ਬਣ ਜੂ।
ਫੇਰ ਤਾਂ ਟਾਂਕਾ ਛੱਡ ਸਾਰਾ ਸਮਾਨੇ ਸੜ ਗਿਆ ਜੇ ਵੋਟਾਂ 'ਚ ਬਿਠਿਆ ਤੀ।
ਹੈਂ?
ਹਾਏ ਬੇ ਤੂੰ ਮੈਨੂੰ ਐਂ ਦੱਸ, ਮੇਰੀ ਗੱਲ ਸੁਣ ਲੈ, ਤੂੰ ਤਾਂ ਕਹੀ ਤਾਂ ਵੱਜੂਗੀ ਚੁਗਲੀ, ਪਰ ਮੈਂ ਸੱਚੀ ਗੱਲ ਕਹੇ ਬਿਨਾਂ ਭਾਈ ਹਟਦੀ ਨੀ, ਮੈਂ ਮੂੰਹ ਤੇ ਕਹਿ ਦਿੰਦੀ ਆ। ਮੇਰੀ ਗੱਲ ਸੁਣ ਲੈ, ਪਤਾ ਨਹੀਂ ਕਿੰਨੇ ਕੁ ਨੂੰ ਲਾਰੇ ਲਾ ਰੱਖੇ ਨੇ ਉਹਨੇ ਮਲੰਗਣੀ ਨੇ ਵਿਆਹ ਦੂੰ।
ਨਹੀਂ ਤੂੰ ਤਾਂ ਮੈਚ ਦੀ ਹੋਈ, ਮੈਚ ਦੀ ਹੋਈ ਤੂੰ ਤਾਂ।
ਓਏ ਕਾਹਨੂੰ ਮੱਚਦੀ ਆ, ਤੇਰੀ ਚਾਚੀ ਲੱਗਦੀ ਆ ਕੰਜਰਾ, ਇਹ ਨਹੀਂ ਬੋਲਦੇ ਹੁੰਦੇ।
ਮੈਨੂੰ ਐਂ ਦੱਸ ਵਿੱਚ
ਹਾਂ ਤੈਨੂੰ ਸਹੀ ਗੱਲ ਕਹਿੰਦੀ ਐ।
ਵੋਟਾਂ ਪੱਟਣ ਦੇ ਮਾਰੇ ਤੁਸੀਂ 100 ਕੁਛ ਕਹੋਗੇ ਉਸਤਾਦ, ਮੈਂ ਤੁਹਾਡੇ ਗੱਲਾਂ ਚ ਆਉਣ ਵਾਲਾ ਨਹੀਂ।
ਬੇ ਮੇਰੀ ਗੱਲ ਤਾਂ ਸੁਣ ਲੈ, ਉਹਨੇ ਉਹ ਮੰਗਰ ਲਾ ਰੱਖਿਆ ਨਛੱਤਰ।
ਮਾਰੀ ਜਾਂਦੀ ਹੈ। ਮੈਂ ਤਾਂ ਦੇਖ ਸਿੱਧੀ ਗੱਲ ਹੈ, ਇੱਕ ਪਾਸੇ
ਚੱਲ ਤੇਰੀ ਵੋਟ ਨਾਲ ਕਿਧਰੇ ਅਸੀਂ ਹਾਰਦੇ ਜਿੱਤਦੇ ਨਹੀਂ। ਆ ਚਲੀਏ ਲਾਲਾ।
ਚੱਲ ਤੇਰੀ ਮਰਜ਼ੀ
ਮੇਰੀ ਇਕੱਲੇ ਦੀ ਨਹੀਂ, ਨਾਲ ਸਾਰੇ ਟੱਬਰਾਂ ਦੀ ਵੀ ਹੈ।
ਬਸ ਠੀਕ ਆ, ਜਾਣ ਦੇ ਟੱਬਰ ਨੂੰ, ਆ ਜਾ।
ਐਡਾ ਕਿਹੜਾ ਤੁਹਾਡਾ ਜੇਜੀ ਕਾ ਲਾਣਾ ਹੈ? ਦੋ ਤਾਂ ਵੋਟਾਂ ਨੇ ਗੱਲਾਂ ਮਾਰਦਾ।
ਹਾਂ ਦੇਖ ਤਾਂ ਸਹੀ, ਜਮੀ ਕਮਾਲ ਕਰਦਾ ਹੈ। ਵੇ ਮੈਨੂੰ ਐਂ ਦੱਸ, ਵਿਆਹ ਕਿੰਨਿਆਂ ਕੁ ਨਾਲ ਕਰਵਾਊਗੀ ਉਹ?
ਲੈ ਚੱਲ ਕੇ ਹਾਂ।
ਮੇਰੇ ਬਾਪ ਦੀ ਕੁਛ ਲੱਗਦੀ।
ਫਿਰ ਭਈ ਹੁਣ ਵੋਟਾਂ 'ਚ ਤਾਂ 100 ਝੂਠ ਬੋਲਦਾ ਹੈ, ਵੋਟਾਂ 'ਚ ਤਾਂ ਐਡੇ ਐਡੇ ਗੱਪ ਮਾਰ ਦਿੰਦੇ ਨੇ ਲੀਡਰ, ਤੂੰ ਵੀ ਗੱਪ ਮਾਰਿਆ ਕਰ।
ਅੱਛਾ ਮੈਂ ਹੁਣ ਕਿਹਾ ਕਰਾਂ ਮੈਂ ਤੇਰੇ ਨਾਲ ਵਿਆਹ ਕਰਾਉਂਗੀ? ਮੈਂ ਨਹੀਂ ਕਰਾਉਂਦੀ ਉਹਦੇ ਨਾਲ ਵਿਆਹ ਕਿਤੇ, ਤੂੰ ਠਰਕ ਭੋਰਦਾ ਹੋਵੇਂ।
ਆਏ ਨਹੀਂ ਕਹਿੰਦਾ, ਆਏ ਨਹੀਂ ਕਹਿੰਦਾ ਹੈਗਾ, ਵਿਆਹ ਵਾਸਤੇ ਥੋੜੀ ਕਹਿੰਦਾ, ਊਂ ਕਹਿੰਦਾ ਵੀ ਗੱਪ ਮਾਰਿਆ ਕਰ ਬੜੇ ਬੜੇ, ਵੀ ਆਹ ਕੰਮ ਕਰ ਦਾਂਗੇ, ਆਹ ਕੰਮ ਕਰ ਦਾਂਗੇ।
ਹਾਂ ਆਏ ਤਾਂ ਹੁਣ ਮੈਂ ਕਹਿ ਦਿੰਨੀ ਅਗਲੇ ਦੀ ਪਿਲਸਣ ਬਣਾ ਦੂੰਗੀ ਭਾਈ ਸਾਰੇ ਟੱਬਰ ਦੀ, ਕੋਈ ਚੱਕਰ ਨਹੀਂ ਹੈਗਾ, ਤੁਹਾਨੂੰ ਕੋਈ ਕੰਮ ਪੈ ਜੇ।
ਇਹ ਤਾਂ ਪਤਾ ਕੀ ਹੈ, ਇਹ ਤਾਂ ਪੁਰਾਣੀਆਂ ਗੱਲਾਂ ਹੋ ਗਈਆਂ, ਗਲੀਆਂ ਨਾਲੀਆਂ ਪੈਨਸਲ ਵਾਲੀਆਂ, ਕੋਈ ਨਵੀਂ ਨਵੀਂ ਗੱਲ ਕਰ।
ਹਾਂ ਮੋਟਰਾਂ ਲਵਾ ਦੂੰਗੀ ਹਰ ਇੱਕ ਮੋੜ 'ਚ ਮੋਟਰ, ਹਰੇਕ ਮੋੜ 'ਚ ਮੋਟਰ ਲਵਾਵਾਂਗੇ।
ਐ ਕੀ ਸਾਰੇ ਪਿੰਡ ਨੂੰ ਤੇਰੇਂਗੀ, ਪਹਿਲੀ ਠੰਡ ਹੋ ਰਹੀ ਹੈ ਭਰਜਾਈਏ, ਲਾ ਜਾ ਵੋਟਾਂ ਮੰਗਦੇ ਆ।
ਆ ਜਾ, ਪੰਗਾ ਛਿੜ ਗਿਆ ਹੁਣ ਆ ਕੀ ਬੇ ਉਹੀ ਆ, ਮੇਰੇ ਘਰ ਵਾਲਾ ਨਹੀਂ ਹਟਦਾ ਹੈਗਾ, ਘਰੇ ਬੈਠਾ ਕੰਜਰ ਰਜਾਈ 'ਚ ਫੋਨ ਕਰੀ ਜਾਂਦਾ।
ਆ ਫੋਨ ਦੇ ਕਿਹਦਾ ਆ ਗਿਆ,
ਮੈਂ ਤਾਂ ਕੱਟ ਦਿੰਨੀ ਆ, ਮੈਂ ਨਹੀਂ ਚੱਕਦੀ ਹੈਗੀ।
ਤੂੰ ਉਹਨੂੰ ਨਾਲ ਤੋਰਿਆ ਕਰ, ਪਤਾ ਲੱਗੇ ਮਾੜਾ ਮੋਟਾ।
ਜਾਂਦਾ ਨਹੀਂ ਨਾਲ, ਮਰਦਾ ਨਹੀਂ ਕਿਸੇ ਪਾਸੇ, ਜੇ ਨਾਲ ਜਾਵੇ ਫਿਰ ਕਾਹਦੀਆਂ ਗੱਲਾਂ, ਤਾਂ ਹੀ ਤਾਂ ਤੇਰੇ ਨਾਲ ਫਿਰਦੀ ਆਂਗੀ, ਲੋਕਾਂ ਤੋਂ ਗੱਲਾਂ ਕਰਵਾਉਣੀ। ਆ ਜਾ, ਜੇ ਜਿੱਤੂਗੀ ਦੇਖੀ ਜਾਊਗੀ।
ਮੇਰੇ ਨਾਲ ਫਿਰਦੀ ਆ, ਮੇਰੇ ਨਾਲ ਫਿਰਨ ਜੋਗੀ ਨਹੀਂ ਰਹਿ ਜਾ।
ਆ ਜਾ, ਕੀ ਕਹੀ ਜਾਂਦਾ?
ਮੈਂ ਤਾਂ ਕੁਛ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਚੱਲ ਵੋਟਾਂ ਮੰਗੀਏ।
ਆ ਜਾ।
ਚਾਰ ਦਿਨ ਵਗ ਕੀ ਗਈ, ਨਪੁੱਤੇ ਨੇ ਘਰੇ ਗੰਦ ਝਾੜਤਾ, ਸਾਰਾ ਦਿਨ ਫਿਰੀ ਗਿਆ ਬੀਆਂ ਚ। ਆਏ ਨੀ ਸ਼ਰਮ ਆਈ ਚੌਰੇ ਨੂੰ ਵੀ ਘਰ ਦੀ ਤਾਂ ਮੈਂ ਸਾਫ਼ ਸਫਾਈ ਕਰਦਾ, ਵੀ ਲੈ ਕੇ ਪੈਪ ਧੋ ਦੇ ਸਾਰੇ ਨੂੰ, ਇੱਥੇ ਲਾ ਦੇ ਚੰਗਾ ਰੜਕਾ, ਪਰ ਜੇ ਬੇਲ ਮਿਲੇ ਨੂੰ ਬਾਹਰਲੀਆਂ ਤੀਵੀਆਂ ਤੋਂ ਕੰਮ ਵੀ ਫੇਰ ਕਰੇ।
ਸ਼ਾਲ ਵੀ ਲਿਆਉਣਾ ਭੁੱਲ ਗਈ, ਠੰਡ ਵੀ ਬਲਾਈ ਹੋ ਰਹੀ ਹੈਗੀ। ਆਹ ਕਿਵੇਂ ਬੈਠਾ ਹੈਗਾ?
ਆਏ ਹੋ ਆ ਜਾ ਸਰਪੰਚਣੀ, ਮੋਹਰਾ ਤਾਂ ਮੈਂ ਹੀ ਲਾਊ।
ਮੈਨੂੰ ਲੱਗਦਾ ਮੈਨੂੰ ਤਾਂ ਛੇੜੂਗਾ ਇਹ। ਜੇ ਛੇੜਦਾ ਹੈਗਾ ਕੋਈ ਗੱਲ ਨਹੀਂ, ਛਿੜ ਜੂੰਗੀ, ਕਿੱਡੀ ਗੱਲ ਹੈਗੀ, ਵੋਟਾਂ ਤਾਂ ਪੈਣਗੀਆਂ ਹੀ।
ਹੋਰ ਮੁੰਡਿਆ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਮੇਰੀ ਸਰਪੰਚਣੀ ਸਾਹਿਬ, ਕਿਵੇਂ ਹੋ?
ਮੇਰੀ ਸਰਪੰਚਣੀ ਸਾਹਿਬ? ਮੈਂ ਤੇਰੀ ਕਿਵੇਂ ਹੋ ਗਈ ਸਰਪੰਚਣੀ ਸਾਹਿਬ ਮੈਂ?
ਦੇਖ, ਤੁਸੀਂ ਵੋਟਾਂ 'ਚ ਜਿੱਤ ਗਏ।
ਹਾਂ।
ਆਫਟਰ ਆਲ ਕੰਮਾਂ 'ਚ ਤਾਂ ਲੋਕਾਂ ਨੇ ਮਹੀ ਜਾਇਆ ਕਰੂ, ਸਾਈਨ ਤੁਹਾਡੇ ਹੋਇਆ ਕਰਨਗੇ।
ਕੰਮ 'ਚ ਤੂੰ ਜਾਇਆ ਕਰੇਂਗਾ? ਅੱਛਾ, ਮੇਰਾ ਕੰਮ ਤੂੰ ਕਰਿਆ ਕਰੇਂਗਾ?
ਓਹੋ, ਤੁਸੀਂ ਬਾਹਰ ਅੰਦਰ ਨਹੀਂ ਨਾ ਜਾ ਸਕਦੇ, ਉਹ ਤਾਂ ਮੈਨੂੰ ਜਾਣਾ ਪਊਗਾ।
ਹਾਂ। ਹਾਂ, ਬਾਹਰ ਕਿਉਂ ਬਾਹਰ ਅੰਦਰ ਕਿਉਂ ਨਹੀਂ ਜਾ ਸਕਦੀ? ਮੇਰੇ ਕਿਹੜਾ ਲੱਤਾਂ ਟੁੱਟੀਆਂ ਨੇ, ਜਾ ਕਿਉਂ ਨਹੀਂ ਸਕਦੀ ਮੈਂ? ਜਾਊਂਗੀ।
ਦਿਮਾਗ ਕਹਿੰਦਾ ਉਹੀ ਕਹਿੰਦਾ ਗੁੱਤ ਪਿੱਛੇ ਹੈਗਾ, ਉਹ ਹੋਰ ਗੱਲ ਸੀ ਕੋਈ ਸਾਡੀ।
ਹਾਂ, ਗੁੱਤ ਪਿੱਛੇ ਨਹੀਂ ਹੈਗਾ, ਮੈਨੂੰ ਸਾਰਾ ਕੁਝ ਸੁਣ ਗਿਆ, ਮੈਨੂੰ ਕੋਈ ਬੌੜੀ ਨਾ ਸਮਝ ਤੂੰ।
ਤੁਹਾਨੂੰ ਸਮਝਣ ਦੀ ਲੋੜ ਹੀ ਨਹੀਂ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਪਹਿਲਾਂ ਮੈਨੂੰ ਐ ਦੱਸ, ਤੇਰਾ ਨਾਮ ਕੀ ਹੈ?
ਮੇਰਾ ਨਾਮ ਵੈਸੇ ਤਾਂ ਰਾਜਾ।
ਰਾਜਾ?
ਹਾਂ, ਤੁਸੀਂ ਰਾਂਝਾ ਕਹਿ ਲਿਆ ਕਰੋ।
ਆਹ ਕਿਹੋ ਜਿਹਾ ਨਾਮ ਹੋਇਆ? ਰਾਂਝਾ?
ਹਾਂ,
ਰਾਂਝਾ, ਰਾਂਝਾ ਤਾਂ ਤੇਰੇ ਹੀਰ ਦੇ ਭਰਾਵਾਂ ਨੇ ਕਿੰਨਾ ਕੁੱਟਿਆ
ਬਾ ਫਿਰ ਤੂੰ ਕਿਤੇ ਹੁਣ ਮੁੰਦੀਆਂ ਨਾ ਪਵਾ ਦੀ।
ਤੇ ਤੇਰੇ ਮੁੰਦੀਆਂ ਪੈ ਗਈਆਂ। ਮੈਂ ਕਹਿੰਦੀ ਹਾਂ ਕਿ ਲੜਤ ਹੈ ਮੇਰੇ ਤੇ।
ਹਾਂ,
ਹੋਰ ਨਾਲੇ ਮੇਰੀ ਗੱਲ ਸੁਣ, ਮੈਨੂੰ ਐਂ ਦੱਸ, ਦੇਖ ਲੱਤਾਂ ਮੈਂ ਤੜਾਉਂਦੀ ਫਿਰਦੀ ਹੈਗੀ ਹਨਾ, ਪਿੰਡ 'ਚ ਕਿਹੜੇ ਮੈਂ ਕੱਢਦੀ ਫਿਰਦੀ ਆ, ਲੋਕਾਂ ਦੇ ਘਰ ਘਰ ਜਾ ਕੇ ਹੱਥ ਮੈਂ ਜੋੜਦੀ ਫਿਰਦੀ ਹੈਗੀ ਹੈ, ਤੇ ਆਹ ਜਿਹੜਾ ਲੋਕਾਂ ਨੂੰ ਚੀਜ਼ਾਂ ਵੰਡਣੀਆਂ ਨੇ ਉਹ ਮੈਂ ਵੰਡਦੀ ਫਿਰਦੀ ਹੈਗੀ, ਕੁੱਤੇ ਭਕਾਈ ਮੈਂ ਕਰਦੀ ਫਿਰਦੀ ਆਂ, ਤੇ ਸਰਪੰਚਣੀ ਮੈਂ ਬਣੂੰਗੀ, ਕੰਮ ਤੂੰ ਕਰੇਗਾ ਮੇਰੇ, ਇਹ ਕਿਵੇਂ ਹੋ ਸਕਦਾ?
ਤੇਰੇ ਭਾਦੀ ਕਮਾਲ ਹੋ ਗਈ, ਮੈਂ ਤਾਂ ਭਕਾਈ ਹੀ ਨਹੀਂ ਕਰੀ ਹੈ ਨਾ ਜਿਵੇਂ ਤੇਰੇ ਪਿੱਛੇ।
ਤੂੰ ਕਿਹੜੀ ਭਕਾਈ ਕਰਤੀ ਆ ਉਰੇ ਬੈਠ ਕੇ ਮਾਰੀ ਨਾ।
300 ਵੋਟ ਤਾਂ ਪੱਕੀ ਆ ਜਮਾ, ਇੱਟ ਤੇ 300 ਵੋਟ।
ਹਾਂ, ਬੈਠਾ ਭਕਾਈ ਮਾਰੀ ਨਾ, ਤੈਨੂੰ ਬੜਾ ਪਤਾ।
ਲੈ ਬੈਠਾ ਭਕਾਈ ਮਰੀ ਜਾਂਦਾ।
ਡਿੱਗ ਗਈ ਤੀ ਮੈਂ।
ਤੈਨੂੰ ਐ ਪਤਾ ਤੇਥੋਂ ਬਿਨਾਂ ਲੁਕੇ ਮੈਂ ਕਿੰਨਾ ਖਰਚਾ?
ਹਾਂ,
ਆਹ ਆਲੇ ਦੁਆਲੇ ਤਾਂ ਲੋਈਆਂ ਬਣ ਰੱਖੀਆਂ ਨੇ, ਲੋਕ ਸਿਆਲ ਚ ਧੂਈਆਂ ਲਾ ਲਾ ਬੈਠੇ ਨੇ ਸਾਰੇ ਲੋਈਆਂ।
ਤੂੰ ਵੰਡੀਆਂ ਨੇ।
ਹਾਂ, ਦੇਖ ਲਈ ਚੱਟੇ ਚੱਟੇ ਲੈ ਬੈਠੇ ਤੇ ਨਾ।
ਜੇ ਮੈਂ ਕਿਸੇ ਨੂੰ ਪੁੱਛ ਲਿਆ ਵੀ ਲੋਈ ਤੂੰ ਨਹੀਂ ਦਿੱਤੀ ਹੈਗੀ, ਫੇਰ ਕੀ?
ਤੂੰ ਹੁਣੇ ਪੁੱਛ, ਮੈਂ ਨਾਲ ਚੱਲਦਾ।
ਉੱਥੇ ਢੂਆ ਕੁੱਟੂ ਤੇਰਾ ਮੈਂ।
ਮੈਂ ਕਿਹਾ ਤੂੰ ਚੱਲ, ਤੈਨੂੰ ਯਕੀਨ ਨਹੀਂ ਆਉਂਦਾ।
ਦੇਖ ਲੈ ਨਾ ਹੈਗਾ ਯਕੀਨ ਐ ਤਾਂ ਹੈ।
ਹਾਂ, ਦੂਜਾ ਨੰਬਰ ਮੈਂ 300 ਤਾਂ ਜਮਾ ਪੱਕੀ।
ਕਿੰਨੀਆਂ ਵੋਟਾਂ ਨੇ? ਦੂਜਾ ਨੰਬਰ ਕੀ?
ਦੂਜਾ ਨੰਬਰ ਤੂੰ ਮੈਨੂੰ ਪੁੱਛਿਆ ਵੀ ਮੈਂ ਕੰਮ ਤੂੰ ਕਿਵੇਂ ਕਰੇਗਾ, ਇਹੀ ਸਵਾਲ ਸੀ।
ਹਾਂ,
ਜਦੋਂ ਵੀ ਕੋਈ ਲੇਡੀਜ਼ ਯਾਨੀ ਕਿ ਸਰਪੰਚ ਬਣ ਜਾਂਦੀ ਹੈ ਤਾਂ ਉਹਦਾ ਹਸਬੈਂਡ ਹੀ ਜਾਂਦਾ ਹੁੰਦਾ ਕੰਮਾਂ 'ਚ।
ਅੱਛਾ ਅੱਛਾ, ਵੀ ਤੂੰ ਮੇਰੇ ਨਾਲ ਵਿਆਹ ਕਰਾਏਂਗਾ?
ਤਾਂ ਵਾਅਦਾ ਕਰਿਆ ਸੀ ਮੁੱਕਰ ਨਾ ਜਾਈਂ।
ਮੈਂ ਹੀ ਨਹੀਂ ਮੁੱਕਰਦੀ ਹੈਗੀ, ਦੇਖ ਜਮੀ ਨਹੀਂ ਮੁੱਕਰਦੀ ਹੈਗੀ, ਐ ਤਾਂ ਮੇਰੀ ਜ਼ਬਾਨ ਪੱਕੀ ਹੈਗੀ।
ਹਾਂ, ਜ਼ਬਾਨ ਤਾਂ ਪੱਕੀ।
ਮੈਂ ਇਹ ਕਹਿੰਦੀ ਹੈਗੀ ਵੀ ਫਿਰ ਵੋਟ ਮੇਰੇ ਕਨੀ ਹੋਣੀ ਚਾਹੀਦੀ ਹੈ ਸਾਰਿਆਂ ਦੀ
ਹਾਂ, ਜੇ ਨਾ ਪਈ ਤਾਂ ਕਹੀਂ।
ਹੈ।
ਤੇਰੇ ਤਾਂ ਸਰਬਸੰਮਤੀ ਨਾਲ ਹਾਰ ਪੈਣ ਨੂੰ ਤਿਆਰ ਤੇ ਜੇ ਉਹ ਨਾ ਹੁੰਦੀ ਖੜੀ।
ਦੇਖ ਮੇਰੀ ਗੱਲ ਸੁਣ, ਜੇ ਬਾਈ ਚਾਂਸ ਹਨਾ, ਉਹ ਦੇਖ ਜਿਹੜਾ ਲਾਲ ਹੈਗਾ ਜਾਂ ਉਹ ਕਰਤਾਰ ਹੈਗਾ ਜਾਂ ਫਿਰ ਨਛੱਤਰ ਹਨਾ, ਜੇ ਬਾਈ ਚਾਂਸ ਤੈਨੂੰ ਮੇਰੇ ਨਾਲ ਕਿਤੇ ਖੜੇ ਬੈਠੇ ਦਿਖਦੇ ਨੇ ਜਾਂ ਊਂ ਮਾੜੀ ਮੋਟੀ ਮਸਕਰੀ ਕਰ ਦਿੰਦੇ ਨੇ ਤਾਂ ਗੁੱਸਾ ਨਾ ਕਰੀਂ ਚੰਗਾ। ਪਤਾ ਕਿਉਂ? ਪਤਾ ਕਿਉਂ? ਮੈਂ ਤੈਨੂੰ ਦੱਸਦੀ ਹੈਗੀ। ਮੈਂ ਸਾਰਿਆਂ ਨੂੰ ਇਹ ਕਿਹਾ ਹੋਇਆ ਵੀ ਆਪਾਂ ਇੱਕ ਵਾਰੀ ਤਾਂ ਭਲੋ ਭਲੋ ਕੇ ਆਪਾਂ ਸਾਰਿਆਂ ਨੂੰ ਆਪਣੇ ਵੱਲ ਕਰੀਏ, ਵੋਟਾਂ ਪੈ ਜਾਣ ਦੇ, ਸਰਪੰਚਣੀ ਮੈਂ ਬਣ ਜੀ, ਸਰਪੰਚ ਤੂੰ ਬਣ ਜੀ।
ਹਰ ਇੱਕ ਕਰਦਾ।
ਹਾਂ ਹਾਂ
ਲਾਲੇ ਦੀ ਸੁਣ ਲੈ ਅੱਜ, ਲਾਲਾ ਤੇ ਨਾਲ ਚਾਚੀ ਦੋ ਜਣੇ ਮਿਲੇ ਮੈਨੂੰ, ਕਹਿੰਦੇ ਭਾਈ ਗੌਰ ਰੱਖੀ ਵੋਟਾਂ ਦੀ।
ਹਾਂ ਹਾਂ ਹਾਂ, ਫੇਰ
ਮੈਂ ਤਾਂ ਅੜ ਗਿਆ, ਇੱਕ ਪਾਸਾ ਹੂੰ ਹੁਣ ਤਾਂ।
ਹਾਏ ਵੇ ਸ਼ਾਬਾਸ਼ ਏ ਤੇਰੇ।
ਹਾਂ,
ਫੇਰ ਕਿੱਧਰ ਰਿਹਾ ਪੱਖ ਤੂੰ ਮੇਰੇ ਤੇ ਨਹੀਂ?
ਪੱਖ ਤੈਨੂੰ ਪਤਾ ਹੀ ਨਹੀਂ ਹੋਰ ਕਿਹਦੇ ਕਿਹੜੇ ਹੁੰਦਾ।
ਮਾਣ ਹੈ ਮੈਨੂੰ ਤੇਰੇ ਤੇ, ਮਾਣ ਹੈ ਮੈਨੂੰ ਤੇਰੇ ਤੇ। ਹੈ ਰਾਂਝਿਆ, ਮੇਰੀ ਗੱਲ ਸੁਣ ਹਨਾ, ਦੇਖ ਮੈਂ ਉਧਰ ਗਲੀ 'ਚ ਗੇੜਾ ਕੱਢ ਕੇ ਆਈ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਹੈਗੀ। ਦੇਖ ਹਨਾ, ਚੱਲ ਜਿਹੜੇ ਲੋਕ ਗਰੀਬ ਨੇ ਉਹਨਾਂ ਦਾ ਆਪਾਂ ਦੁੱਖ ਸੁਣ ਸਕਦੇ ਆ, ਉਹਨਾਂ ਤੋਂ ਚੀਜ਼ਾਂ ਦੇ ਸਕਦੇ ਆ, ਪੈਨਸ਼ਨ ਵੀ ਲਵਾ ਸਕਦੇ ਆਂਗੇ।
ਹਾਂ ਹੂੰ
ਅਰੇ ਲੋਕਾਂ ਕੋਲ ਸਾਰਾ ਕੁਝ ਹੈ, ਜ਼ਮੀਨ ਜਾਇਦਾਦਾਂ ਨੇ, ਰੱਬ ਨੇ ਸਾਰਾ ਕੁਝ ਦੇ ਰੱਖਿਆ, ਹੁਣ ਆ ਵੀ ਮੈਨੂੰ ਕਹਿੰਦੇ ਨੇ, ਕਹਿੰਦੇ ਹਾਂ ਸਾਡੀ ਪੈਨਸ਼ਨ ਲਵਾ ਕੇ ਦੇ। ਦੱਸ ਸ਼ਰਮ ਦਾ ਘਾਟਾ।
ਉਹਨਾਂ ਦੇ ਨੀਤਾਂ ਨਹੀਂ ਤੂੰ ਭਰ ਸਕਦੀ ਨਾ, ਓਹੋ।
ਮੈਂ ਕਿਹਾ ਹਾਏ ਹਾਏ ਵੀ ਦੱਸ ਲੋਕਾਂ ਦਾ ਸਰਿਆ ਪਿਆ ਹਨਾ, ਜਮੀ ਸਰਿਆ ਪਿਆ।
ਹੁਣ ਮੇਰੀ ਗੱਲ ਸੁਣ, ਅੱਜ ਸਰਪੰਚ ਸਾਹਿਬ ਗੱਲ ਸੁਣੋ, ਤੁਹਾਨੂੰ ਪਹਿਲੀ ਗ੍ਰਾਂਟ ਆ ਗਈ 10 ਲੱਖ ਮੰਨ ਲਓ ਤੁਸੀਂ।
ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰੂੰਗੀ, ਜਮੀ ਟੈਨਸ਼ਨ ਨਾ ਲੈ।
ਹਾਂ ਓਹੋ, ਮੈਂ ਤੁਹਾਨੂੰ ਐ ਥੋੜਾ ਕਹਿ ਰਿਹਾ ਬੇਈਮਾਨ ਨਾ ਕਰੋਗੇ ਵੀ ਅਗਲੀ ਵਾਰੀ ਤੁਸੀਂ ਆਸ ਰੱਖੋਗੇ ਸਾਨੂੰ 15 ਆਵੇ।
ਹਾਂ ਹਾਂ, 15 ਆਵੇ।
ਇਹੀ ਕੰਮ ਹੈ ਲੋਕਾਂ ਦਾ, ਇਹਨਾਂ ਦੀ ਨੀਤ ਨਹੀਂ ਭਰਦੀ, ਆਪਾਂ ਵਧੀਆ ਭਲਾ ਕਰਨਾ ਲੋਕਾਂ ਦਾ,
ਮੈਂ ਜਿੱਦਣ ਸਰਪੰਚ ਬਣ ਗਈ ਰਾਂਝਿਆ, ਮੈਂ ਤੈਨੂੰ ਇੰਨੀ ਗੱਲ ਦੱਸਤੀ ਆ, ਜਿੰਨੇ ਅਮੀਰ ਲੋਕ ਨੇ, ਜਿਨ੍ਹਾਂ ਦੇ ਰਾਸ਼ਨ ਕਾਰਡ ਬਣੇ ਹੋਏ ਨੇ, ਸਾਰਿਆਂ ਦੇ ਕੱਟੂੰਗੀ, ਸਾਰਿਆਂ ਦੇ ਕਟਾ ਕੇ ਪਰਾਂ ਮਾਰੂੰਗੀ, ਹੋਰ ਗਰੀਬਾਂ ਦਾ ਭਲਾ ਕਰਾਂਗੇ ਆਪਾਂ ਹਨਾ।
ਜੋ ਮਰਜ਼ੀ ਕਰ।
ਹਨਾ ਹਾਂ ਹਾਂ, ਚੰਗਾ ਠੀਕ ਹੈ, ਵੋਟਾਂ ਪੱਕਿਆ ਕਰਦਾ ਰਹੀ ਚੰਗਾ,
ਹਾਂ ਹਾਂ, ਪੱਕੀਆਂ ਮਹਾ, ਹੁਣ ਵੀ ਉਹੀ ਕੰਮ ਕਰ ਰਿਹਾ ਮੈਂ।
ਫੋਨ ਕਰੀ ਮੈਨੂੰ।
ਓਕੇ। ਆਏ ਹਾਏ, ਕਹਿੰਦੀ ਫੋਨ ਕਰੀ।
ਮੁੜ ਮੁੜ ਜਵਾਨੀ ਨਹੀਂ ਚੜਦੀ ਇਹਦੇ ਤੇ, ਕਮਾਲ ਕਰਦਾ ਜਮੀ। ਦਿਨੋਂ ਦਿਨ ਐ ਕਹਾਉਂਦਾ ਆਪਦੇ ਆਪ ਨੂੰ ਵੀ ਮੈਂ ਤਾਂ 16 ਸਾਲ ਦਾ ਮੁੰਡਾ, ਐ ਪਤਾ ਨਹੀਂ ਹੈਗਾ ਵੀ 35 ਤੋਂ ਲੈ ਕੇ 40 ਤੇ ਜਾਣ ਵਾਲਾ ਹੋ ਰਿਹਾ ਤੂੰ। ਤਪਾ ਕੇ ਮਾਰ ਲੈਣੇ, ਪਤਾ ਨਹੀਂ ਰੱਬ ਇਹ ਜਿਹੇ ਬੰਦੇ ਤੇਰਾ ਪਿੱਛਾ ਛਡਾਊਗਾ ਮੇਰਾ ਕਿਤੇ ਨਾ। ਤੈਨੂੰ ਇੱਕ ਵਾਰੀ ਕਿਹਾ ਸੁਣਦਾ ਨਹੀਂ ਹੈਗਾ, 100 ਵਾਰੀ ਕਹਿਤਾ।
ਆ ਮੈਂ ਹੁਣ ਬਾਥਰੂਮ ਕਰਨ ਜਾਣਾ, ਉਧਰ ਤਾਂ ਨਹੀਂ ਕੋਈ ਲਕੀਰ ਖਿੱਚੀ ਹੋਈ।
ਨਾ ਨਾ, ਉਧਰ ਜਾ ਸਕਦਾ ਹੈ। ਜੇ ਤੇਰੇ ਰੁੜ ਜਾਣੇ ਬੰਨ ਪੈ ਗਿਆ ਨਾ, ਮਰ ਪੱਕਾ ਤਾਂ ਮੂਤ ਦਾ ਤੂੰ, ਡਾਕਟਰ ਵੀ ਹੈਰਾਨ ਰਹਿ ਜਾਊਗਾ। ਜਾ ਮੂੰਹ ਤੇ ਵਗ ਜਾ।
ਸਾਲੇ ਦੀ ਸਾਰਾ ਦਿਨ ਪੀਸਰੀ ਰਹਿੰਦੀ ਹੈ।
ਤੇਰਾ ਤਾਂ ਉਹ ਕੰਮ ਹੈ ਸ਼ਿਕਾਰ ਵੇਲੇ ਕੁੱਤੀਆ ਮਤਾਈ, ਜਦੋਂ ਉਦੋਂ ਆਇਆ ਸੀ ਉਰੇ, ਉਦੋਂ ਨਹੀਂ ਮੂਤ ਕੇ ਜਾ ਸਕਦਾ ਸੀ, ਹੁਣ ਇਹਦੇ ਮੂਤਣਾ ਯਾਦ ਆ ਗਿਆ। ਕੰਮ ਤੋਂ ਟਲਦਾ ਫਿਰਦਾ ਰਹਿਣਾ, ਬਹਾਨੇ ਭਾਲਦਾ ਬਾਹਰ ਜਾਣ ਦੇ ਵੀ ਕਿਵੇਂ ਨਾ ਕਿਵੇਂ ਮੈਂ ਜਾਵਾਂ, ਹੋਰਾਂ ਨਹੀਂ ਜਾਣ ਦਿੰਦੀ ਤੇ ਕੁਛ ਮਰਜ਼ੀ ਹੋ ਜੇ।
ਤੈਨੂੰ ਉਠਾਵਾਂ ਨਛੱਤਰ ਨੂੰ, ਕੰਜਰ 12-12 ਵਜੇ ਤੱਕ ਤਾਂ ਉੱਠਦਾ ਨਹੀਂ ਹੈਗਾ। ਜਿੱਦਾਂ ਦੀ ਇਹ ਤੀਵੀਂ ਗਈ ਆ, ਮੈਨੂੰ ਉਠਾਉਣਾ ਪੈਂਦਾ ਹੈਗਾ ਆ ਕੇ। ਪਹਿਲਾਂ ਤਾਂ ਮੈਨੂੰ ਉਂਗਲਾਂ ਲਾ ਲਾ ਕੇ ਵੋਟਾਂ 'ਚ ਖੜੀ ਕਰਤਾ, ਹੁਣ ਮੇਰੇ ਨਾਲ ਵੀ ਨੀ ਤੁਰਦਾ ਹੈਗਾ। ਕੋਈ ਨਹੀਂ, ਤਾਂ ਮੈਂ ਕਰਦੀ ਹਾਂ ਖੜ, ਪਤਾ ਨਹੀਂ ਕਿਹੜੀ ਖੱਲ 'ਚ ਵੜ ਰਿਹਾ ਕੰਜਰ।
ਆਈਏ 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 ਆਈਏ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ। ਠੀਕ ਹੈ?
ਹਾਂ ਹਾਂ,
ਕਿਵੇਂ ਕੀ ਗੱਲ, ਆਏਂਗੇ ਚੱਕਰ ਜੇ ਆਉਣ ਲੱਗ ਗਏ ਹੈ ਮੈਨੂੰ ਦੇਖ ਕੇ?
ਹੋਰ ਕਿਵੇਂ ਐ? ਹੋਰ ਠੀਕ ਐ ਨਹੀਂ?
ਉਹ ਮੀਆਂ, ਹਾਂ ਹਾਂ, ਮੈਂ ਤਾਂ ਠੀਕ ਆ, ਤੂੰ ਦੱਸ ਕਿਵੇਂ ਐ?
ਹਾਏ ਹਾਏ, ਪਤਾ ਨਹੀਂ ਕਿਵੇਂ ਹਨਾ, ਉਹ ਐ ਲੱਗਦਾ ਜਿਵੇਂ ਅਟੈਕ ਜਾਊਗਾ, ਸਾਹ ਚੜ ਗਿਆ।
ਐ ਲੱਗਦਾ ਹੈ, ਮੈਨੂੰ ਦੇਖ ਕੇ ਧੜਕਣ ਜੀ ਵੱਧ ਗਈ ਹੋਣੀ ਹਨਾ।
ਹਾਂ, ਨਹੀਂ ਨਹੀਂ ਨਹੀਂ, ਧੜਕਣ ਤਾਂ ਵੱਧਦੀ ਹੈ ਮੇਰੀ, ਉਹੀ ਵੱਧਦੀ ਹੈਗੀ, ਕੋਈ ਬੈਠਣ ਬੁੱਠਣ ਨੂੰ ਜਗ੍ਹਾ ਦੇ ਦੇ ਹਨਾ।
ਹਾਂ ਹਾਂ ਹਾਂ, ਇੱਥੇ ਹੀ ਬਹਿ ਜਾ।
ਮੈਂ ਤਾਂ ਐਂ ਕਹਿੰਦੀ, ਮੈਂ ਤਾਂ ਹਨਾ ਵੋਟਾਂ ਜਿਹੀਆਂ ਮੰਗਣ ਆਈ ਸੀਗੀ।
ਅਸੀਂ ਕਿਹੜਾ ਵੋਟਾਂ ਵੇਚਦੇ ਆ ਵੀ ਤੂੰ ਮੰਗਣ ਆਈ ਤੀ। ਵੋਟਾਂ ਦਾ ਕੀ ਕਰੇਂਗੀ ਤੂੰ?
ਮੈਂ ਭੈਣੇ, ਮੈਂ ਤੈਨੂੰ ਐਂ ਦੱਸ ਦਿਆਂ ਕਿ ਵੋਟਾਂ 'ਚ ਤਾਂ ਮੈਂ ਖੜੀ ਹੋਈ ਆ। ਹਰ ਹਾਂ ਹਾਂ,
ਤੂੰ ਖੜੀ ਵੋਟਾਂ 'ਚ?
ਤੇਰੀ ਤੇਰੀ ਇਹ ਕਿੱਧਰ ਆ ਰਹੀ ਹੈ ਓਏ? ਇਹ ਕਢਾਊ ਨਛਿੱਤਰਾ ਜਲੂਸ ਤੇਰਾ। ਮੇਰੇ ਸਾਲੇ ਦੀ ਅੰਨੀ ਦੇਖ ਤਾਂ ਲੈਂਦੀ ਮੂਹਰੇ ਕੌਣ ਖੜੀ ਐ। ਐਂ ਕਰ ਨਛਿੱਤਰਾ, ਅੰਦਰੇ ਬੰਦ ਹੋ ਜਾ, ਕੁਛ ਨਹੀਂ ਹੁੰਦਾ। ਇਹ ਮੇਰੇ ਸਾਲੇ ਦੀ ਦੋ ਚਾਰ ਡੰਡੇ ਤੇਰੇ ਹੋਰ ਲਾਊਗੀ।
ਮਜ਼ਾਕ ਥੋੜੀ ਐ,
ਕਿਉਂ ਖੜ ਨਹੀਂ ਸਕਦੀ ਮੈਂ?
ਕਮਾਲ ਦੀ ਗੱਲ ਐ ਤੇਰੀ। ਵੋਟਾਂ ਕਿਹਨੂੰ ਪਾਉਂਦੇ ਹੁੰਦੇ ਨੇ ਲੋਕ? ਕੋਈ ਜ਼ਿੰਮੇਵਾਰ ਬੰਦਾ ਹੁੰਦਾ ਹੈ ਨਾ, ਚਾਹੇ ਜਨਾਨੀ ਹੋਵੇ ਚਾਹੇ ਬੰਦਾ ਹੋਵੇ।
ਤੇ ਮੈਂ ਜ਼ਿੰਮੇਵਾਰ ਆ ਪਿੰਡ ਦੀ, ਮੈਂ ਜ਼ਿੰਮੇਵਾਰ ਆਂਗੀ, ਤੈਨੂੰ ਨਹੀਂ ਪਤਾ ਹੈਗਾ, ਸਾਰਾ ਪਿੰਡ ਮੰਨਦਾ।
ਹਾਂ ਹਾਂ ਆ ਤੂੰ ਆਪਦੀ ਤਾਂ ਜ਼ਿੰਮੇਵਾਰੀ ਤਾਂ ਤੂੰ ਓਟੀ ਨਹੀਂ ਜਾਂਦੀ ਹੈਗੀ, ਤੂੰ ਪਿੰਡ ਦਾ ਕੀ ਕਰੇ?
ਕਿਉਂ ਨਹੀਂ ਜੋੜਦੀ? ਹੋਰ ਤੂੰ ਓੜਦੀ ਆ, ਹੋਰ ਤੂੰ ਓੜਦੀ ਆ।
ਹਾਂ ਓਟਦੀ ਆ ਮੈਂ।
ਤੂੰ ਮੇਰੇ ਕੋਲ ਰਾਸ਼ਨ ਪਾਣੀ ਦੇਖ ਕੇ ਆਉਣੀ ਆ, ਪਹਿਲਾਂ ਮੈਨੂੰ ਐਂ ਦੱਸ ਭੈਣੇ।
ਫਿਰ ਤੂੰ ਸਾਡੇ ਘਰੇ ਖੱਖੜੀਆਂ ਲੈਣ ਆਈ ਆ?
ਮੈਂ ਖੱਖੜੀਆਂ, ਤੂੰ ਮੈਨੂੰ ਐ ਨਾ ਬੋਲ, ਦੇਖ ਭੈਣੇ ਹਨਾ, ਦੇਖ ਮੈਂ ਮੇਰੇ ਮੂੰਹ ਚੋਂ ਨਿਕਲਿਆ ਨਾ, ਕਈ ਵਾਰੀ ਮੈਂ ਹਾਈਪਰ ਹੋ ਜਾਂਦੀ ਹੈਗੀ ਹਨਾ।
ਹਾਂ ਅੱਛਾ ਅੱਛਾ,
ਮੈਂ ਤੈਨੂੰ ਇਹ ਕਹਿੰਦੀ ਹੈਗੀ ਵੀ ਵੋਟ ਆਪਣੇ ਕਣੀ ਰੱਖਿਓ, ਵੋਟ ਆਪਣੇ ਕਣੀ ਰੱਖਿਓ।
ਮੈਨੂੰ ਸੁਣਦਾ, ਮੈਨੂੰ ਉੱਚਾ ਨਹੀਂ ਸੁਣਦਾ, ਵਧੀਆ ਸੁਣਦਾ ਮੈਨੂੰ, ਹੈ ਨਾ।
ਹਾਂ ਹਾਂ,
ਦੇਖ ਵੋਟ ਬੂਟ ਦਾ ਭੁਲੇਖਾ ਤਾਂ ਤੂੰ ਮਨ ਚੋਂ ਕੱਢ ਦੇ।
ਕਿਉਂ?
ਜਿਹੜੀਆਂ ਸਾਡੀਆਂ ਵੋਟਾਂ ਨੇ ਉਹ ਮੇਰੀ ਭੈਣ ਨੂੰ ਹੀ ਪੈਣਗੀਆਂ, ਤੈਨੂੰ ਵੀ ਪਤਾ ਹੈ ਨਾ। ਪਰ ਮੈਂ ਤਾਂ ਉਹ ਤੇ ਹੈਰਾਨ ਆ ਜਿਹਨੇ ਤੇਰੇ ਵੋਟਾਂ ਵਾਲੇ ਆਹ ਫਾਰਮ ਜੇ ਭਰਾਏ ਨੇ ਵੀ ਵੋਟਾਂ 'ਚ ਤੂੰ ਖੜੀ ਹੋ ਜਾ, ਤੈਨੂੰ ਤਾਂ ਆਪਦੇ ਪੈਰਾਂ ਤੇ ਚੱਜਣਾ ਖੜਨਾ ਨਹੀਂ ਆਉਂਦਾ ਬਿੰਗੀ ਟਿੰਗੀ ਦੀ।
ਅੱਛਾ ਆਉਂਦਾ, ਹੋਰ ਕਿਹਦੇ ਘਰਾਂ ਤੇ ਖੜੀ ਆ ਮੈਂ?
ਉੱਥੇ ਦਿਖਾਏ ਕਿਵੇਂ ਚੱਕਰ ਜੇ ਖਾਂਦੀ ਆਉਂਦੀ ਤੇ ਹਨਾ। ਕਮਾਲ ਦੀ ਗੱਲ ਹੈ, ਮੈਂ ਤਾਂ ਹੈਰਾਨ ਆ ਉਹਨਾਂ ਤੇ।
ਦੇਖ ਕਈ ਵਾਰੀ ਵਿਰੋਧੀ ਪਾਰਟੀ ਦਾ ਮੂੰਹ ਦੇਖ ਕੇ ਚੱਕਰ ਆਉਣ ਲੱਗ ਜਾਂਦੇ ਨੇ, ਫਿਰ ਕਿੱਡੀ ਗੱਲ ਐ ਨਾ ਫਿਰ।
ਫਿਰ ਅਸੀਂ ਵਿਰੋਧੀ ਆ, ਅਸੀਂ ਵਿਰੋਧੀ ਆ, ਫਿਰ ਵਿਰੋਧੀਆਂ ਨੇ ਘਰੇ ਕੀ ਲੈਣ ਆਈਆਂ?
ਦੇਖ ਭੈਣੇ, ਮੈਂ ਤਾਂ ਦੇਖ ਤੇਰੇ
ਨਾਲੇ ਤੂੰ ਵੋਟਾਂ ਮੰਗਦੀਆਂ।
ਮੈਂ ਤਾਂ ਦੇਖ ਤੈਨੂੰ ਆਪਦੇ ਕਨੀ ਕਰਨ ਆਈ ਹੈਗੀ ਹਨਾ, ਵੀ ਦੇਖ ਤੇਰੀ ਭੈਣ ਨੇ ਤੈਨੂੰ ਕੀ ਦਿੱਤਾ, ਕਦੇ ਕੋਈ ਸੂਟ ਸਮਾ ਕੇ ਦਿੱਤਾ, ਕਦੇ ਕੋਈ ਚੀਜ਼ ਲੈ ਕੇ ਤੇ ਮੇਰੇ ਨਾਲ ਚੱਲ ਦੁਕਾਨ ਤੇ ਬਿਠਾਊ, ਜਿਹੜੇ ਹੱਥ ਰੱਖੇਂਗੀ ਸੂਟ ਤੇ ਉਹੀ ਲੈ ਕੇ ਦਊਂਗੀ।
ਹੋਰ ਹਾਂ
ਹਾਂ, ਕਦੇ ਇੱਕ ਲੈਣਾ, ਦੋ ਲੈਣਾ, ਤਿੰਨ ਲੈਣਾ, ਤੇਰੀ ਮਰਜ਼ੀ।
ਪਤੀ ਹੈ ਮੈਨੂੰ, ਪਤੀ ਹੈ। ਤੂੰ ਕੀ ਤੋਂ ਲੈਣੇ ਨੇ? ਤੇ ਤੂੰ ਸੂਟ ਕਿੱਥੋਂ ਲੈਣੇ ਨੇ ਪਹਿਲਾਂ ਮੈਨੂੰ ਐ ਦੱਸ।
ਦੜਬੇ ਤਾਂ ਲਵਾਂਗੇ, ਦੜਬੇ ਤਾਂ ਲਵਾਂਗੇ।
ਡਿੜਬੇ ਤੇ ਨਹੀਂ, ਉਹ ਤਾਂ ਦੁਕਾਨ ਤੋਂ ਲੈਣੇ ਨੇ। ਦਬਾਊ ਕੌਣ?
ਹੈ ਮੈਂ ਦਵਾਊ?
ਆਹਾ ਨਾ ਨਾ ਨਾ, ਆਹ ਦਬਾਊ ਮੇਰੇ ਵਾਲਾ, ਮੇਰੇ ਵਾਲਾ, ਮੇਰੇ ਵਾਲਾ ਪਤੀ ਹਨਾ।
ਕੌਣ ਦਵਾਊਗਾ?
ਘਰ ਵੀ ਸਾਡਾ ਉਹ ਕਰਕੇ ਤਾਂ ਦੇ ਗੇੜਾ ਇੱਥੇ ਆ ਗਈ ਕਦੇ ਬਾਗੀ।
ਦੇਖ ਭੈਣੇ, ਆਪਣਾ ਘਰ ਸਾਂਝਾ ਆ, ਤੇਰਾ ਘਰ ਹੋਇਆ ਮੇਰਾ ਘਰ ਹੋਇਆ, ਇੱਕੋ ਹੀ ਗੱਲ ਆ, ਸਾਂਝਾ ਹੀ ਘਰ ਆ।
ਪਤੀ ਵੀ ਮੇਰੇ ਵਾਲਾ ਤੈਂ ਸਾਂਭ ਲਿਆ ਹਨਾ। ਹਾਂ ਹਾਂ, ਕੱਲਾ ਘਰ ਨਹੀਂ ਸਾਂਝਾ ਆਪਣਾ, ਘਰ ਵਾਲਾ ਵੀ ਸਾਂਝੀ ਹੈ ਹਨਾ।
ਹਾਂ,
ਹਾਂ ਹਾਂ ਹਾਂ,
ਦੇਖ ਤੇਰੇ ਮਸਕਰੀਆਂ ਕਰਨ ਦੀ ਆਦਤ ਨਹੀਂ ਜਾਂਦੀ ਹੈਗੀ ਹਨਾ ਪ੍ਰੀਤ।
ਨਾ ਨਾ, ਉਹ ਤਾਂ ਨਹੀਂ ਜਾਂਦੀ ਹੈਗੀ। ਮੇਰੀ ਗੱਲ ਸੁਣ, ਕੱਲੀਆਂ ਮਸ਼ਕਰੀਆਂ ਤੇ ਨਾ ਜਾਈ। ਅੱਜ ਤਾਂ ਮੇਰੇ ਘਰੇ ਆ ਗਈ, ਜੇ ਐਦੋਂ ਮੁੜ ਕੇ ਤੇ ਵੋਟਾਂ ਦਾ ਨਾਂ ਵੀ ਲੈ ਲੈਣਾ ਕੇ ਆਪਦੇ ਆਪ ਨੂੰ ਸੋਚ ਨਹੀਂ, ਜਿਹੜੀਆਂ ਪਿੰਡ ਚੋਂ ਪੰਜ ਚਾਰ ਵੋਟਾਂ ਤੈਨੂੰ ਪੈਣਗੀਆਂ ਨਾ, ਉਹ ਵੀ ਨਹੀਂ ਪੈਣ ਦੇਣੀਆਂ।
ਐ ਨਾ ਕਰ ਦੇਖ ਹਨਾ, ਤੇਰੀ ਭੈਣ ਨੇ ਤੈਨੂੰ ਕੀ, ਮੈਂ ਤੈਨੂੰ ਉਹੀ ਦੱਸਦੀ ਆਂ ਕਿ ਤੇਰੀ ਭੈਣ ਨੇ ਤੈਨੂੰ ਕੁਛ ਨਹੀਂ ਲੈ ਕੇ ਦੇਣਾ ਹੈਗਾ, ਮੈਂ ਲੈ ਕੇ ਦਊਂਗੀ ਤੈਨੂੰ।
ਮੈਂ ਤਾਂ ਐਂ ਕਰੂੰ, ਨਾ ਲੈ ਕੇ ਦੇਵੇ। ਮੈਂ ਕਿਹੜਾ
ਸਰਬਤ ਪੀਣਾ, ਸਰਬਤ ਪੀਣਾ, ਫਰੂਟ ਲੈਣਾ ਨੇ
ਲੋੜ ਨਹੀਂ, ਨਾ ਲੋੜ ਨਹੀਂ, ਨਾ ਤੇਰੇ ਸਰਬਤ ਦੀ ਲੋੜ, ਨਾ ਤੇਰੇ ਫਰੂਟਾਂ ਦੀ ਲੋੜ। ਮੈਂ ਕਿਹੜਾ ਪੈਸੇ ਦੇ ਮੰਗਰ ਫਿਰਦੀ ਆ? ਉਹ ਤਾਂ ਮੇਰੀ ਭੈਣ ਆ, ਮੈਂ ਤਾਂ ਤਾਂ ਖੜੀ ਆਂ, ਅਗਲੀ ਦਾ ਸਟੈਂਡ ਹੈ।
ਆ।
ਤੇਰਾ ਕੀ ਸਟੈਂਡ ਹੈ ਮੈਨੂੰ ਐਂ ਦੱਸ ਪਹਿਲਾਂ।
ਦੇਖ ਭੈਣੇ, ਸਟੈਂਡ ਤਾਂ ਮੇਰਾ ਪੂਰਾ ਹੈਗਾ, ਤੇਰੀ ਭੈਣ ਕਿਹੜਾ ਸਕੂਟਰ ਚਲਾਉਂਦੀ ਹੈਗਾ ਵੀ ਉਹਦਾ ਸਟੈਂਡ ਹੈ ਹਨਾ।
ਤੇ ਤੂੰ ਕਿਹੜਾ ਜਹਾਜ਼ ਚਲਾਉਣੀ ਹੈ? ਹੈ ਤੈਨੂੰ ਕੀ ਪਤਾ ਜਦੋਂ ਧਰਤੀ ਤੇ ਉਤਰਦਾ ਕੇ ਉਹ ਤਾਂ ਸਟੈਂਡ ਲੱਗਦੀ ਹੈ, ਸਟੈਂਡ ਵੀ ਹੁੰਦਾ ਨਾਲ ਭੁੱਖਾ ਰੋਕਣ ਵਾਸਤੇ।
ਜਹਾਜ਼ ਦਾ ਸਟੈਂਡ ਹੀ ਨਹੀਂ ਹੁੰਦਾ, ਟਾਇਰ ਲੱਗਦੇ ਹੁੰਦੇ ਨੇ। ਚੱਲ ਕੋਈ ਨੀ, ਤੂੰ ਲਾਇਆ ਹੋਊਗਾ ਹਨਾ, ਚੱਲ ਗੁੱਸਾ ਗਿੱਲਾ ਆਪਦੀ ਥਾਂ ਹਨਾ।
ਹਾਂ ਹਾਂ, ਹੋਰ ਹਾਂ
ਚੱਲ ਕੋਈ ਨੀ, ਹੁਣ ਤੁਸੀਂ ਮੇਰਾ ਸਾਥ ਦਿਓ ਹਨਾ।
ਤੂੰ ਬੇਫਿਕਰ ਰਹਿ।
ਉਹ ਤੁਹਾਡਾ ਪਰਿਵਾਰ ਹੈ ਜਿਹੜਾ ਮੈਨੂੰ ਖੜਾਉਣ ਵਾਲਾ ਹੀ ਹੈਗਾ, ਉਹਨਾਂ ਨੇ ਖੜਾਇਆ ਮੈਨੂੰ, ਹੋਰ ਕੀ।
ਹਾਂ ਹਾਂ, ਨਾ ਨਾ ਨਾ, ਸਾਡਾ ਪਰਿਵਾਰ ਨਹੀਂ, ਸਾਡੇ 'ਚ ਸਿਰਫ ਇੱਕ ਬੰਦਾ ਹੈ, ਜਿਹੜਾ ਤੈਨੂੰ ਖੜਾਉਣ ਵਾਲਾ ਹੈਗਾ, ਖੜੀ ਕਰਨ ਵਾਲਾ ਮਤਲਬ ਵੋਟਾਂ 'ਚ ਹਨਾ।
ਚੱਲ ਭੈਣੇ, ਹੁਣ ਤਾਂ ਜਿਵੇਂ ਮਰਜ਼ੀ ਆ, ਸਾਥ ਦੇ ਮੇਰਾ।
ਚੱਲ ਤੂੰ ਮੇਰੀ ਗੱਲ ਸੁਣ, ਦੇਖ ਗੁੱਸਾ ਨਾ ਕਰ, ਚਲ ਉਹ ਤਾਂ ਗੁੱਸੇ 'ਚ ਮੈਂ ਵੀ ਬੋਲ ਜਾਨੀ ਆ, ਕੋਈ ਗੱਲ ਨਹੀਂ ਹੈ ਨਾ।
ਹਾਂ ਹਾਂ
ਸਾਡੀ ਵੋਟ ਤੇ ਸਪੋਰਟ ਤੇਰੇ ਨਾਲ ਨੇ ਹੈ।
ਹਾਂ, ਮੇਰੇ ਕੰਨੀ ਬਸ ਬਸ।
ਹਾਂ, ਤੇਰੇ ਕਣੀ ਨੇ। ਤੇ ਰਹੀ ਗੱਲ ਜਿਹਨੇ ਤੈਨੂੰ ਵੋਟਾਂ 'ਚ ਖੜਾ ਕਰਿਆ, ਇੱਕ ਵਾਰੀ ਮੈਨੂੰ ਉਹਨੂੰ ਮਲਿਆਈ ਚ ਇਹ ਨਾਂ ਦੱਸ ਦੇ, ਮੈਂ ਉਹਨੂੰ ਜ਼ਰੂਰ ਸਨਮਾਨ ਕਰੂੰਗੀ।
ਮੈਂ ਮਿਲਾਉਂਗੀ ਤੈਨੂੰ, ਆਪਣੇ ਪਿੰਡ ਦਾ ਹੀ ਬੰਦਾ ਹੈਗਾ।
ਹਾਂ ਹਾਂ, ਚੱਲ ਕੋਈ ਨਾ, ਇਹ ਤਾਂ ਚੱਲਦੀ ਰਹਿੰਦੇ ਨੇ ਗੁੱਸੇ ਗਿੱਲੇ।
ਹਾਂ, ਮੈਨੂੰ
ਮੜ ਜਾ ਐਂ ਕਰੀ, ਮੈਨੂੰ ਬਾਲਟਾ ਲਿਆ ਕੇ ਦੇ, ਨਿੱਘਾ ਜਿਹਾ ਪਾਣੀ ਆ ਹਨਾ, ਭਾਂਡੇ ਧੋਣ ਵਾਸਤੇ ਭਰ ਲੈਣੀ ਆ।
ਮੈਂ ਲਿਆ ਕੇ ਦੇਵਾਂ?
ਹਾਂ, ਬਾਥਰੂਮ 'ਚ ਪਿਆ, ਜਾਈ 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 ਤੇ ਭੈਣ ਬਣ ਕੇ ਜਾਈ।
ਲਿਆ ਦਿੰਨੀ ਆ ਭੈਣੇ, ਲੈ ਗੱਡੀ ਗੱਲ ਹੈਗੀ, ਹੁਣ ਲਿਆਉਣੀ ਆ। ਦੇਖੀ।